ਚੰਡੀਗੜ੍ਹ ਵਾਲਾ ਮਾਫੀਆ ਭੁੱਲ ਜੇ, ਮੋਹਾਲੀ ਵਾਲਾ ਮਾਫੀਆ ਉਹਦੇ ਮਨ ਚੋਂ ਦਿਮਾਗ ਦੇ ਵਿੱਚੋਂ ਗੱਲ ਨੂੰ ਕੱਢ ਦੇ ਵੀ ਕਿਸੇ ਪ੍ਰਕਾਰ ਸਾਡਾ ਕੋਈ ਸੁਰਨੀਮਾ ਕਰ ਲੈਣਗੇ ਜਾਂ ਸਾਨੂੰ ਦਬਾ ਲੈਣਗੇ। ਇਕੱਲਾ ਏਜੰਟ ਮਾਫੀਆ ਨਹੀਂ, ਅਸੀਂ ਹਰ ਸਿਸਟਮ ਦੀ ਜਿਹੜੀ ਲੜਾਈ ਉਹ ਲੜ ਰਹੇ ਹਾਂ, ਤੁਹਾਨੂੰ ਸਭ ਨੂੰ ਪਤਾ ਹੀ ਆ। ਇਹ ਹੈਗਾ ਸਾਡਾ ਭਰਾ ਮਹਿੰਗਾ, ਇਹ ਹੈਗਾ ਰਾਜਵੀਰ, ਇਹ ਸਤਨਾਮ ਆ। ਇਹਨਾਂ ਤਿੰਨਾਂ ਨੌਜਵਾਨਾਂ ਨੇ ਜਿਹੜੀ ਕਿ ਦੋ ਮਹੀਨੇ ਜੇਲ੍ਹ ਕੱਟੀ ਆ। ਕੱਟੀ ਕਿਹਦੇ ਲਈ ਆ? ਲੋਕਾਂ ਲਈ ਕੱਟੀ ਆ। ਜਦੋਂ ਜਿੱਦਣ ਆਪਾਂ ਇੱਥੇ ਪ੍ਰੋਗਰਾਮ ਕਰਿਆ, ਇੱਥੇ ਆਪਾਂ ਆਹੀ ਗੁਰਦੁਆਰਾ ਅੰਬ ਸਾਹਿਬ 'ਚ ਪ੍ਰੋਗਰਾਮ ਕਰਿਆ ਸੀਗਾ, ਦੂਜੇ ਦਿਨ ਇਹਨਾਂ ਦੇ ਵੀਹ ਬੰਦਿਆਂ ਦੇ ਜਿਹੜੇ ਕਿ ਇਹਨਾਂ ਦੇ ਦਫ਼ਤਰ ਬੰਦ ਕਰੇ ਸੀਗੇ। ਇਹੀ ਪ੍ਰਸ਼ਾਸਨ ਕਿਵੇਂ ਲੇਲੜੀਆਂ ਕੱਢਦਾ ਸੀਗਾ, ਸਾਰਿਆਂ ਨੂੰ ਇੱਥੇ ਲਿਆ ਕੇ ਤੁਹਾਡੇ ਸਾਹਮਣੇ ਪ੍ਰਸ਼ਾਸਨ ਨੂੰ ਮਨਾਇਆ ਨਹੀਂ, ਪ੍ਰਸ਼ਾਸਨ ਮੰਨਿਆ ਨਹੀਂ।
ਬਹੁਤ ਵੱਡੇ ਵੱਡੇ ਏਜੰਟ ਬੈਠੇ ਆ, ਉਹਨਾਂ ਨੇ ਮੈਸੇਜ ਲਵਾਏ ਵੀ ਸਾਨੂੰ ਬਾਈ ਭਾਨੇ ਮੇਰੇ ਕੋਲੇ ਆਏ ਬਾਈ, ਉਹਨਾਂ ਨੇ ਕਿਹਾ ਸਾਨੂੰ ਭਾਨੇ ਬਾਈ ਨੇ ਫਸਾਤਾ। ਉੱਥੇ ਇੱਕ ਬੰਦਾ ਹੋਰ ਬੈਠਾ ਕਿ ਭਾਨੇ ਨੇ ਕਿਹਾ ਫਸਾ, ਤੂੰ ਪੈਸੇ ਨਹੀਂ ਖਾਣੇ, ਭਾਨਾ ਨਹੀਂ ਫਸਾਉਂਦਾ। ਇਹ ਸ਼ੁਰੂ ਦੀ ਗੱਲ ਹੈ, ਜਦੋਂ ਪੰਜਵਾਂ ਛੇਵਾਂ ਦਿਨ ਸੀ ਮੇਰਾ ਜੇਲ੍ਹ ਦੇ ਵਿੱਚ, ਉੱਨੀ ਏਜੰਟ ਦੋ ਮਹੀਨੇ ਦੇ ਵਿੱਚ ਫਸੇ ਆ ਬਾਈ। ਆ ਬੰਦਾ ਉੱਥੇ ਹੈ ਨਹੀਂਗਾ, ਅਸੀਂ ਫੇਰ ਕਹਿੰਦੇ ਜੇ ਉੱਥੇ ਹੈਗਾ ਤਾਂ ਸਮਝ ਲਓ ਅਸੀਂ ਕੁਛ ਕਰਿਆ। ਹੁਣ ਸਭ ਤੋਂ ਵੱਡਾ ਉਦਾਹਰਨ ਇਹ ਹੈ ਕਿ ਇਹ ਬੰਦਾ ਉੱਥੋਂ ਹੈ ਨਹੀਂ ਸੀ, ਪੁਲਿਸ ਨੇ ਇਹਨੂੰ ਰਾਹ ਚੋਂ ਚੜਾਇਆ ਗੱਡੀ 'ਚ, ਰਾਹ 'ਚੋਂ। ਜਦੋਂ ਸਮਾਜ ਦੇ ਵਿੱਚ ਚੰਗੇ ਕੰਮਾਂ ਦੇ ਵਿੱਚ ਆਪਾਂ ਜਾਵਾਂਗੇ ਤਾਂ ਬਹੁਤ ਵੱਡੀਆਂ ਅੜਚਨਾਂ ਆਉਣਗੀਆਂ। ਬਾਹਠ ਦਿਨ ਨਹੀਂ ਬਾਈ, ਜੇ ਹੋਰ ਵੀ ਲੰਮਾ ਟਾਈਮ ਜੇਲ੍ਹ ਦੇ ਵਿੱਚ ਹੁਣ ਰਹਿਣਾ ਪੈਂਦਾ ਜਾਂ ਅੱਗੇ ਵੀ ਰਹਿਣਾ ਪਊਗਾ ਲੋਕ ਹਿੱਤਾਂ ਦੇ ਲਈ ਤਾਂ ਬਾਈ ਹਮੇਸ਼ਾ ਤਿਆਰ ਰਵਾਂਗੇ। ਉਹ ਆ ਕੇ ਮੈਨੂੰ ਮਿਲੇ, ਮੈਨੂੰ ਕਹਿੰਦੇ ਬਾਈ ਸਾਨੂੰ ਤਾਂ ਪੁਲਿਸ ਮਜਬੂਰ ਕਰ ਰਹੀ ਸੀ, ਕਹਿੰਦੇ ਵੀ ਤੁਸੀਂ ਮਹਿੰਗੇ ਤੇ ਭਾਨੇ ਸਿੱਧੂ ਦਾ ਨਾਮ ਲੈ ਦਿਓ ਵੀ ਸਾਡੇ ਤੋਂ ਪੈਸੇ ਲਏ। ਸਤਾਰਾਂ ਦੇ ਏਜੰਟ ਨੇ ਮੈਨੂੰ ਆਹ ਗੱਲ ਕਹੀ, ਮੈਂ ਨਾਮ ਵੀ ਲੈ ਦੂੰ ਜੇ ਲੈਣਾ ਪਿਆ, ਜੇਲ੍ਹ 'ਚ ਹੈ। ਮੈਂ ਤੂੰ ਲੈ ਦੇ ਫਿਰ, ਮੈਂ ਤਾਂ ਕਹਿੰਦਾ ਬਾਈ ਮੈਂ ਤੈਨੂੰ ਜਾਣਦਾ ਹੀ ਨਹੀਂ।
ਆਹ ਗੁਰੂ ਗੁਰਦੁਆਰਾ 'ਚ ਖੜੇ ਆ ਅੱਜ, ਗੁਰਦੁਆਰਾ ਸਾਹਿਬ ਦੀ ਪਵਿੱਤਰ ਧਰਤੀ ਤੇ ਖੜੇ ਆ, ਰੱਬ ਨੂੰ ਜਾਣ ਦੇਣੀ ਆ। ਅਸੀਂ ਇੱਥੇ ਵੀ ਖੜ ਕੇ, ਮੈਂ ਪਹਿਲਾਂ ਵੀ ਕਹਿ ਕੇ ਅੱਜ ਵੀ ਕਹਿ ਗਿਆ, ਸਾਡੇ ਸਾਹਮਣੇ ਕੋਈ ਬੰਦਾ ਬਹਿ ਜੇ ਕਿਸੇ ਤੋਂ ਪੰਜ ਰੁਪਏ ਵੀ ਅਸੀਂ ਰਵਾਦਾਰ ਹੋਈਏ, ਪੰਜ ਰੁਪਏ ਵੀ।
ਦੋ ਮਹੀਨੇ ਦੇ ਵਿੱਚ ਉੱਨੀ ਏਜੰਟ ਅੰਦਰ ਆਏ ਆ ਜੇਲ੍ਹ ਦੇ, ਉੱਨੀ ਏਜੰਟ ਬੜੈਲ ਜੇਲ੍ਹ ਦੇ ਉੱਨੀ ਏਜੰਟ ਬਿਲਕੁਲ ਮੇਰੇ ਕੋਲੇ ਖੁਦ ਆਉਂਦੇ ਰਹੇ ਉਹ।
ਬੁੜੈਲ ਜੇਲ੍ਹ ਦੇ ਵਿੱਚ ਮਿਲੇ ਤੁਸੀਂ ਉਹਨਾਂ ਨੂੰ? ਕੁਝ ਮਹੀਨੇ ਪਹਿਲਾਂ ਇੱਕ ਨਾਮ ਚਰਚਾ ਦੇ ਵਿੱਚ ਆਇਆ, ਮਹਿੰਗਾ ਸਿੱਧੂ, ਜਿਹਦੇ ਉੱਤੇ ਐਫ ਆਈ ਆਰ ਦਰਜ ਹੁੰਦੀ ਹੈ, ਕਿਉਂਕਿ ਉਹ ਚਰਚਾ ਦੇ ਵਿੱਚ ਪਹਿਲਾਂ ਹੀ ਸੀਗਾ, ਕਿਉਂਕਿ ਉਹ ਏਜੰਟਾਂ ਦੇ ਖਿਲਾਫ ਬੋਲ ਰਿਹਾ ਸੀਗਾ ਜੋ ਧੋਖਾਧੜੀ ਕਰਦੇ ਨੇ। ਤਾਂ ਦੋ ਮਹੀਨੇ ਬੁੜੈਲ ਜੇਲ੍ਹ ਦੇ ਵਿੱਚ ਲਾ ਕੇ ਬਾਹਰ ਆਉਂਦੇ ਨੇ। ਤੁਹਾਨੂੰ ਤਸਵੀਰਾਂ ਜਿਵੇਂ ਅਸੀਂ ਦਿਖਾ ਰਹੇ ਸੀਗੇ, ਇਸ ਵਕਤ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੇ ਵਿੱਚ ਮੌਜੂਦ ਹਾਂ। ਤੁਸੀਂ ਤਸਵੀਰ ਦੇਖ ਰਹੇ ਹੋ ਕਿ ਭਾਨਾ ਸਿੱਧੂ ਅਤੇ ਉਹਨਾਂ ਦੀ ਟੀਮ ਮਹਿੰਗਾ ਸਿੱਧੂ ਨੂੰ ਲੈ ਕੇ ਜਿਹੜੇ ਬੁੜੈਲ ਜੇਲ੍ਹ ਤੋਂ ਇੱਥੇ ਪਹੁੰਚੇ ਨੇ ਤੇ ਉਹਨਾਂ ਨੂੰ ਲੈ ਕੇ ਜਿਹੜੀ ਹੈ ਸਵਾਗਤ ਕਰਦੇ ਹੋਏ ਇੱਥੋਂ ਤੱਕ ਪਹੁੰਚੇ ਨੇ। ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਭਾਨਾ ਸਿੱਧੂ ਨੇ, ਮਹਿੰਗਾ ਸਿੱਧੂ ਨੇ ਕਈ ਕੋਰਟ ਦੀਆਂ ਹਦਾਇਤਾਂ ਨੇ, ਕਈ ਚੀਜ਼ਾਂ ਨੇ। ਅਸੀਂ ਗੱਲਬਾਤ ਕਰਾਂਗੇ ਕਿ ਹੁਣ ਜਿਵੇਂ ਬਾਹਰ ਆਏ ਨੇ, ਪਹਿਲਾਂ ਮਹਿੰਗਾ ਤੋਂ ਸ਼ੁਰੂ ਕਰਾਂਗੇ ਕਿ ਦੋ ਮਹੀਨੇ ਲੱਗੇ ਨੇ, ਦੋ ਮਹੀਨੇ ਤੋਂ ਉੱਤੇ ਦੋ ਦਿਨ ਲੱਗ ਗਏ ਨੇ, ਬਾਹਠ ਦਿਨ ਲਾ ਕੇ ਅੰਦਰ ਆਏ ਨੇ ਬਈ। ਮੈਂ ਕਿਹਾ ਬਈ ਬਾਹਠ ਦਿਨ ਲਾ ਕੇ ਆ ਗਏ ਹੋ ਬਾਹਰ, ਕੀ ਵਜ੍ਹਾ ਸੀਗੀ ਸਾਰੀ? ਕਿਉਂਕਿ ਅਸਲ ਗੱਲ ਤੁਹਾਨੂੰ ਪਤਾ ਸੀ ਕਿ ਤੁਸੀਂ ਅੰਦਰ ਗਏ ਹੋ, ਜਿਹਦੇ ਜਿਵੇਂ ਐਫ ਆਈ ਆਰ ਦਰਜ ਹੋਈ ਕਿ ਕੁੜੀਆਂ ਨੂੰ ਇਸ ਤਰੀਕੇ ਨਾਲ ਟੱਚ ਕੀਤਾ ਗਿਆ, ਬੈਡ ਟੱਚ ਕੀਤੇ ਗਏ, ਉਹਨਾਂ ਦੇ ਬਿਆਨ ਹੋਏ, ਬੜੀਆਂ ਸਾਰੀਆਂ ਚੀਜ਼ਾਂ ਨੇ, ਸਬ ਜੁਡੀਸ਼ੀਅਲ ਹੈਗਾ ਇਹ ਸਾਰਾ ਸਿਸਟਮ। ਕੀ ਅਸਲ ਦੇ ਵਿੱਚ ਗੱਲ ਸੀਗੀ?
ਦੇਖੋ ਜੀ, ਜਦੋਂ ਕੋਈ ਵੀ ਬੰਦਾ ਸਮਾਜ ਲਈ, ਦੇਸ਼ ਹਿੱਤ ਦੇ ਵਿੱਚ ਕੋਈ ਵੀ ਕੰਮ ਕਰਦਾ ਤਾਂ ਬਹੁਤ ਵੱਡੀਆਂ ਵੱਡੀਆਂ ਅੜਚਨਾਂ ਆਉਂਦੀਆਂ। ਉਹਦੇ ਸਭ ਤੋਂ ਵੱਡੇ ਆਪਣੇ ਕੋਲੇ ਜੋ ਉਦਾਹਰਨ ਲਈਏ ਤਾਂ ਸਰਦਾਰ ਭਗਤ ਸਿੰਘ ਜੀ ਨੇ, ਹੋਰ ਵੀ ਬਹੁਤ ਸ਼ਹੀਦ ਨੇ ਜਿਹੜਿਆਂ ਨੂੰ ਜਿਹੜਿਆਂ ਨੇ ਦੇਸ਼ ਲਈ ਲੜਾਈ ਲੜੀ ਤੇ ਆਖਰ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਗਈ। ਉਹੀ ਅੱਜ ਹੋ ਰਿਹਾ ਕਿ ਅੱਜ ਆਪਾਂ ਵੀ ਦੇਸ਼ ਲਈ ਆਮ ਲੋਕਾਂ ਦੀ ਲੜਾਈ ਲੜ ਰਹੇ ਹਾਂ। ਤੇ ਮੈਂ ਬਾਰ-ਬਾਰ ਕਹਿਣਾ ਹੁੰਦਾ ਕਿ ਜਿਹੜੀ ਇਮੀਗ੍ਰੇਸ਼ਨ ਵਾਲੀ ਜਾਂ ਸਮਾਜਿਕ ਕੰਮ ਹੈ, ਉਹ ਮੈਂ ਬਾਈ ਭਾਈ ਭਾਨਾ ਸਿੱਧੂ ਤੋਂ ਮੈਂ ਸੇਧ ਲੈ ਕੇ ਉਹਦੇ ਹਿਸਾਬ ਨਾਲ ਹੀ ਮੈਂ ਚੱਲਦਾ। ਤੇ ਜਦੋਂ ਅਸੀਂ ਆ ਇੱਕ ਬੱਚੀ ਦੇ ਪੈਸੇ ਦਵਾਉਣ ਗਏ ਸੀ, ਅਸੀਂ ਉਸ ਇਮੀਗ੍ਰੇਸ਼ਨ 'ਚ ਗਏ, ਸਾਡੇ ਕੈਮਰੇ ਵੀ ਚੱਲ ਰਹੇ ਸੀ, ਅਸੀਂ ਉੱਥੇ ਜਾ ਕੇ ਰਿਕੁਐਸਟ ਕਰੀ ਤੇ ਉਹ ਇਹ ਜਿਹੜਾ ਪਹਿਲਾਂ ਹੀ ਸੀ, ਇਹ ਕੋਈ ਪ੍ਰੀ ਪਲਾਨ ਜਾਂ ਜੋ ਵੀ ਜਿਵੇਂ ਵੀ ਸੀਗਾ ਹੋ ਗਿਆ। ਪਰ ਮੈਂ ਅੱਜ ਵੀ ਕਹਿਣਾ, ਕੈਮਰੇ ਸਾਹਮਣੇ ਬੜੀ ਪਵਿੱਤਰ ਜਗ੍ਹਾ ਤੇ ਖੜਾ ਕਿ ਮੇਰੇ ਆਪਦੇ ਵੀ ਭੈਣਾਂ ਨੇ, ਮੇਰੀਆਂ ਭਾਣਜੀਆਂ ਨੇ, ਇਹ ਜੀ ਨਾ ਤਾਂ ਸਾਡੀ ਪਹਿਲਾਂ ਮਨਸਾ ਰਹੀ ਹੈ, ਨਾ ਅੱਗੇ ਰਹੀ ਹੈ। ਠੀਕ ਹੈ, ਜਦੋਂ ਸਮਾਜ ਦੇ ਵਿੱਚ ਚੰਗੇ ਕੰਮਾਂ ਦੇ ਵਿੱਚ ਆਪਾਂ ਜਾਵਾਂਗੇ ਤਾਂ ਬਹੁਤ ਵੱਡੀਆਂ ਅੜਚਨਾਂ ਆਉਣਗੀਆਂ। ਬਾਹਠ ਦਿਨ ਨਹੀਂ ਬਾਈ, ਜੇ ਹੋਰ ਵੀ ਲੰਮਾ ਟਾਈਮ ਜੇਲ੍ਹ ਦੇ ਵਿੱਚ ਹੁਣ ਰਹਿਣਾ ਪੈਂਦਾ ਜਾਂ ਅੱਗੇ ਵੀ ਰਹਿਣਾ ਪਊਗਾ, ਲੋਕ ਹਿੱਤਾਂ ਦੇ ਲਈ ਤਾਂ ਬਾਈ ਹਮੇਸ਼ਾ ਤਿਆਰ ਰਵਾਂਗੇ।
ਹੂੰ ਜਿਹੜੀਆਂ ਗੱਲਾਂ ਐਫ ਆਈ ਆਰ ਦੇ ਵਿੱਚ ਲਿਖੀਆਂ ਗਈਆਂ ਨੇ, ਕਿਹਾ ਗਿਆ ਕਿ ਵੀ ਤੁਸੀਂ ਬੈਡ ਟੱਚ ਕੀਤੇ ਨੇ ਕੁੜੀਆਂ ਨੂੰ ਇਸ ਤਰੀਕੇ ਦੇ ਨਾਲ, ਤੁਹਾਡੀ ਲੈਂਗੁਏਜ ਜਿਹੜੀ ਉਹ ਸਹੀ ਨਹੀਂ ਸੀਗੀ, ਇਸ ਤਰੀਕੇ ਦੇ ਨਾਲ ਤੁਸੀਂ ਉੱਥੇ ਜਾ ਕੇ ਗਾਲੀ ਗਲੋਚ ਕਰ ਰਹੇ ਸੀਗੇ, ਬਾਰਾਂ ਤੇਰਾਂ ਜਣੇ ਤੁਹਾਡੇ ਨਾਲ ਸੀਗੇ। ਇਹ ਘਟਨਾ ਕੀ ਸੀਗੀ ਜਿਸ ਤਰੀਕੇ ਨਾਲ ਉੱਥੇ ਜਿਹੜੇ ਗੁਰਤੇਜ ਪੰਨੂ ਨੇ ਉਹ ਆਉਂਦੇ ਨੇ, ਉਹਨਾਂ ਦੇ ਸਾਥੀ ਦੇ ਉੱਤੇ ਤੁਸੀਂ ਜਾਂਦੇ ਹੋ, ਸਾਰੀਆਂ ਚੀਜ਼ਾਂ?
ਬਾਈ ਪਹਿਲੀ ਗੱਲ ਤਾਂ ਜਦੋਂ ਲੜਦੇ ਆ ਤਾਂ ਦੋ ਭਰਾਵਾਂ ਦੀਆਂ ਹੀ ਮਾਵਾਂ ਅੱਡੋ ਅੱਡੀ ਹੋ ਜਾਂਦੀਆਂ। ਨਾ ਤਾਂ ਅਸੀਂ ਲੜੇ, ਨਾ ਬੈਡ ਟੱਚ ਕਰਿਆ। ਦੂਸਰੀ ਗੱਲ ਮੈਂ ਬੜੀ ਪਵਿੱਤਰ ਫੇਰ ਕਹਿ ਰਿਹਾ, ਮੈਂ ਜਿਹੜੀ ਭੈਣ ਨੇ ਮੇਰੇ ਤੇ ਜਾਂ ਜੋ ਵੀ ਐਲੀਗੇਸ਼ਨ ਲੱਗੇ ਨੇ, ਮੈਂ ਉਹ ਭੈਣ ਨੂੰ ਹੀ ਨਹੀਂ ਜਾਣਦਾ, ਨਾ ਮੈਨੂੰ ਹਜੇ ਵੀ ਮੇਰੇ ਤੇ ਐਫ ਆਈ ਆਰ, ਮੈਨੂੰ ਨਾਮ ਵੀ ਨਹੀਂ ਪਤਾ ਤੇ ਮੈਂ ਪਤਾ ਵੀ ਨਹੀਂ ਕਰਨਾ, ਨਾ ਮੈਨੂੰ ਉਹਨਾਂ ਪ੍ਰਤੀ ਕਿਸੇ ਪ੍ਰਤੀ ਕੋਈ ਗੁੱਸਾ ਹੈ, ਕਿਉਂਕਿ ਦੇਖੋ ਮੈਂ ਚੰਗੇ ਕੰਮ ਕਰਨੇ ਆ ਤਾਂ ਅੱਜ ਦਾ ਜੇਲ੍ਹ ਹੈ ਬਈ, ਚੰਗੇ ਕੰਮਾਂ ਵਿੱਚ ਲੋਕਾਂ ਨੂੰ ਗੋਲੀਆਂ ਵੀ ਮਾਰੀਆਂ ਜਾ ਰਹੀਆਂ ਨੇ। ਆਪ ਦੋ ਚਾਰ ਰੋਜ਼ ਪਹਿਲਾਂ ਵੀ ਦੇਖਿਆ ਇੱਕ ਸਰਪੰਚ ਨੂੰ ਮਾਰ ਦਿੱਤਾ ਜਾਂਦਾ। ਤਾਂ ਮੈਂ ਫੇਰ ਬਾਰ-ਬਾਰ ਕਹਿ ਰਿਹਾ, ਅਸੀਂ ਜਿਹੜੀ ਆ ਲੜਾਈ ਯੁੱਧ ਇਮੀਗ੍ਰੇਸ਼ਨ ਵਿਰੁੱਧ ਹੈ, ਸਾਡਾ ਪਹਿਲਾਂ ਵੀ ਚੱਲਦਾ ਸੀ, ਹੁਣ ਵੀ ਚੱਲਦਾ ਰਹੂਗਾ। ਠੀਕ ਹੈ, ਮੈਨੂੰ ਲਿਮਟ 'ਚ ਬੋਲਣਾ ਚਾਹੀਦਾ, ਪਰ ਫਿਰ ਮੈਂ ਅੱਜ ਜੇ ਬੋਲਣ ਤੋਂ ਡਰ ਗਿਆ, ਫਿਰ ਮੈਂ ਲੋਕਾਂ ਦੇ ਅਸੀਂ ਜਿਵੇਂ ਗੱਲਾਂ ਕਰਦੇ ਹਾਂ ਕਿ ਅਸੀਂ ਲੋਕਾਂ ਲਈ ਮਰ ਜਾਂਗੇ, ਤਾਂ ਫਿਰ ਉਹ ਤਾਂ ਫਿਰ ਇਕੱਲੇ ਭਾਸ਼ਣ ਹੀ ਰਹਿ ਜਾਣਗੇ। ਤੇ ਮੈਂ ਇੱਕ ਗੱਲ ਹੋਰ ਦੱਸ ਦਿਆਂ, ਜਿੱਦਾਂ ਇਮੀਗ੍ਰੇਸ਼ਨ 'ਚ ਵੀ ਜੇ ਅਸੀਂ ਕੋਈ ਗਲਤ ਕਰਨ ਦਾ, ਪੁਲਿਸ ਤਾਂ ਬਹੁਤ ਬਾਅਦ ਚ ਆਈ ਹੈ। ਅਸੀਂ ਆਪ ਕਿਹਾ ਸੀ ਅਸੀਂ ਚੱਲਦੇ ਹਾਂ ਪੁਲਿਸ ਕੋਲ, ਜਦੋਂ ਉਹਨਾਂ ਨੇ ਕਿਹਾ ਅਸੀਂ ਖੁਦ ਅੱਧੇ ਰਾਹ ਚੱਲ ਕੇ ਗਏ ਹਾਂ। ਜੇ ਅਸੀਂ ਚੋਰ ਕਦੇ ਚੋਰ ਆਪ ਜਾਂਦਾ, ਸ਼ਾਹੂਕਾਰ ਹੀ ਜਾਂਦਾ।
ਇਹ ਇਹ ਅਸਲ ਦੇ ਵਿੱਚ ਗੱਲ ਪਤਾ ਕੀ ਆ, ਚਲੋ ਮਹਿੰਗੇ ਤੇ ਪਰਚਾ ਪਿਆ, ਤੁਸੀਂ ਸਾਰੇ ਭਰਾ ਆਏ ਹੋ, ਮੇਰੇ ਤੇ ਇਹਨਾਂ ਨੇ ਬਥੇਰੇ ਪਰਚੇ ਇਹਨਾਂ ਨੇ ਏਜੰਟਾਂ ਨੇ ਪਵਾਏ, ਸਿਸਟਮ ਨੇ ਪਵਾਏ, ਪਰ ਜਿਹੜੀ ਇਹ ਲੜਾਈ ਆ ਹੁਣ ਇਸ ਲੜਾਈ ਤਿੱਖੀ ਤੇ ਚੰਗੀ ਤਕੜੀ ਹੋ ਕੇ ਲੜਾਈ ਇਹ ਲੜੀ ਜਾਊਗੀ। ਚੰਡੀਗੜ੍ਹ ਵਾਲਾ ਮਾਫੀਆ ਭੁੱਲ ਜੇ, ਮੋਹਾਲੀ ਵਾਲਾ ਮਾਫੀਆ ਉਹਦੇ ਮਨ ਚੋਂ ਦਿਮਾਗ ਦੇ ਵਿੱਚੋਂ ਗੱਲ ਨੂੰ ਕੱਢ ਦੇ।
ਵੀ ਕਿਸੇ ਪ੍ਰਕਾਰ ਸਾਡਾ ਕੋਈ ਸੁਰਨੀਮਾ ਕਰ ਲੈਣਗੇ ਜਾਂ ਸਾਨੂੰ ਦਬਾ ਲੈਣਗੇ। ਇਕੱਲਾ ਏਜੰਟ ਮਾਫੀਆ ਨਹੀਂ, ਅਸੀਂ ਹਰ ਸਿਸਟਮ ਦੀ ਜਿਹੜੀ ਲੜਾਈ ਉਹ ਲੜ ਰਹੇ ਹਾਂ, ਤੁਹਾਨੂੰ ਸਭ ਨੂੰ ਪਤਾ ਹੀ ਆ। ਪਰ ਇਹ ਜਿੰਨੇ ਵੀ ਕਰਪਟ ਨੇਗੇ, ਸਰਕਾਰਾਂ ਦੇ ਬੰਦੇ ਨੇਗੇ, ਪ੍ਰਸ਼ਾਸਨ ਦੇ ਬੰਦੇ ਨੇਗੇ, ਅਸੀਂ ਸਾਰਾ ਕੁਝ ਇਹਨਾਂ ਦੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚਿੱਠਾ ਐਵੇਂ ਨੰਗਾ ਕਰਾਂਗੇ। ਜਿਹੜਾ ਤੀਹ ਸੈਕਟਰ, ਚੌਂਤੀ ਸੈਕਟਰ, ਆਪਣਾ ਬਾਈ ਸੈਕਟਰ, ਆਪਣਾ ਚੰਡੀਗੜ੍ਹ ਪ੍ਰਸ਼ਾਸਨ ਨੇ ਪਤਾ ਕੀ ਕੀਤਾ ਵਾ ਅਸਲ ਦੇ ਵਿੱਚ? ਚੰਡੀਗੜ੍ਹ ਪ੍ਰਸ਼ਾਸਨ ਨੇ ਮੈਂ ਇਹਨਾਂ ਨੇ ਇਹ ਸਾਰੇ ਜਿਹੜਾ ਇਹ ਮਾਫੀਆ ਪਾਲਿਆ ਹੋਇਆ, ਪਾਲਿਆ ਕਿਵੇਂ ਆ? ਤੁਸੀਂ ਐਂ ਕਰੋ, ਆਪਣਾ ਜਿਹੜਾ ਚੌਂਤੀ ਸੈਕਟਰ ਆ ਉਹਦੇ ਤੁਸੀਂ ਪੈਸੇ ਲੈ ਲਏ, ਛੇ ਮਹੀਨਾ ਬਾਅਦ ਤੁਸੀਂ ਤੋਂ ਲੈਣ ਵਗ ਜਿਓ, ਉੱਥੇ ਤੁਹਾਨੂੰ ਉਹ ਨਾਂ ਦਾ ਬੰਦਾ ਨਹੀਂ ਥਿਆਉਣਾ। ਗਾਹਾਂ ਜਾ ਕੇ ਦਫ਼ਤਰ ਕਹਿੰਦੇ ਨੇ ਤਾਂ ਅਸੀਂ ਗਾਹਾਂ ਵੇਚ ਗਏ ਸਾਡੇ ਕੋਲੇ। ਮੰਨ ਕਿ ਜਿਹੜੇ ਚਾਰ ਬੰਦੇ ਤੁਹਾਨੂੰ ਦਫ਼ਤਰ ਦਿਖਣਗੇ, ਚਾਰੇ ਬੰਦੇ ਮਹੀਨੇ ਮਹੀਨੇ ਦੇ ਪੰਜ ਪੰਜ ਮਹੀਨੇ ਸੱਤ ਸੱਤ ਬਾਰੀਆਂ ਬੰਨ੍ਹ ਕੇ ਆਉਂਦੇ ਨੇ ਵੀ ਤੂੰ ਸੌ ਕਰੋੜ ਇਕੱਠਾ ਕਰ ਲੈ, ਤੂੰ ਪੰਜਾਹ ਕਰੋੜ ਇਕੱਠਾ ਕਰ ਲੈ, ਫਿਰ ਹੋਰ ਆ ਜਾਂਦਾ। ਇਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਨੰਗੇ ਚਿੱਟੇ ਕਰਨਾ। ਅਸੀਂ ਸਾਡਾ ਭਰਾ ਦੋ ਮਹੀਨੇ ਅੱਜ ਬੜਾ ਕਸ਼ਟ ਕੱਟ ਕੇ ਆਇਆ। ਇਹ ਹੈਗਾ ਸਾਡਾ ਭਰਾ ਮਹਿੰਗਾ, ਇਹ ਹੈਗਾ ਰਾਜਵੀਰ, ਇਹ ਸਤਨਾਮ ਆ। ਇਹਨਾਂ ਤਿੰਨਾਂ ਨੌਜਵਾਨਾਂ ਨੇ ਜਿਹੜੀ ਕਿ ਦੋ ਮਹੀਨੇ ਜੇਲ੍ਹ ਕੱਟੀ ਆ, ਕੱਟੀ ਕਿਹਦੇ ਲਈ ਆ? ਲੋਕਾਂ ਲਈ ਕੱਟੀ ਆ। ਇਸ ਕਰਕੇ ਮੈਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਦਾ, ਜਿੰਨੇ ਵੀ ਤੁਸੀਂ ਲੋਕ ਸਾਨੂੰ ਸੁਣਦੇ ਹੋ, ਤੁਸੀਂ ਹਮੇਸ਼ਾ ਹੁਣ ਅਸੀਂ ਤੁਹਾਡੇ ਲਈ ਜੇਲ੍ਹਾਂ ਕੱਟੀ ਜਾਂਦੇ ਆ, ਪਰਚੇ ਪੋਈ ਜਾਂਦੇ, ਤਰੀਕਾਂ ਭੁਗਤੀ ਜਾਂਦੇ ਆ, ਪਰ ਜੇ ਤੁਸੀਂ ਤਕੜੇ ਹੋਵੋਗੇ, ਤੁਸੀਂ ਇਹਨਾਂ ਨੂੰ ਡਰ ਕੇ ਘਰਾਂ ਦੇ ਵਿੱਚ ਬਹਿ ਜਾਓਗੇ, ਤਾਂ ਅਸੀਂ ਵੀ ਤਾਂ ਤੁਹਾਨੂੰ ਇਨਸਾਫ ਨਹੀਂ ਮਿਲਣਾ। ਅਸੀਂ ਤੁਹਾਡੇ ਲਈ ਖੜੇ ਆ, ਇਹ ਤੁਹਾਡਾ ਕੱਖ ਨਹੀਂ ਵਿਗਾੜ ਸਕਦੇ। ਤਕੜੇ ਹੋ ਕੇ ਨਾ ਦਫ਼ਤਰਾਂ ਦੇ ਵਿੱਚ ਜਾਓ, ਆਪਣੀ ਲੜਾਈ ਲੜੋ, ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਖੜੇ ਰਵਾਂਗੇ। ਇਹ ਇਸ ਕਰਕੇ ਜਿਹੜੀ ਇਹਨੂੰ ਲੜਾਈ ਨੂੰ ਹੋਰ ਤੇਜ਼ ਕਰਨਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ, ਜਿਵੇਂ ਕਿ ਰਾਜਸਥਾਨ ਤੋਂ ਮਹਿੰਗਾ ਸਾਡਾ ਪੰਜਾਬੀ ਸਾਡੇ ਬੋਲਦੇ ਹਲਕੇ ਤੋਂ, ਰਾਜਸਥਾਨ ਦੀ ਜਵਾਨੀ ਨੂੰ, ਹਰਿਆਣੇ ਦੀ ਜਵਾਨੀ ਨੂੰ, ਹਿਮਾਚਲ ਦੀ ਜਵਾਨੀ ਨੂੰ ਜਿਹੜੀ ਵੱਡੀ ਹੋ ਰਹੀ ਲੁੱਟ, ਉਹਦੀ ਜਿਹੜੀ ਆਪਾਂ ਹੋਰ ਵੱਡੇ ਪੱਧਰ ਤੇ ਠੱਲ ਪਾਉਣੀ ਆ। ਤੁਸੀਂ ਪੱਤਰਕਾਰ ਭਰਾ ਜਿਹੜੇ ਆਏ ਹੋ, ਆਪਣਾ ਲਕੇਸ਼ ਖੜਾ, ਤੁਹਾਨੂੰ ਸਭ ਨੂੰ ਇਹ ਚੀਜ਼ ਦਾ ਪਤਾ ਕਿ ਜਿਹੜਾ ਠੱਲ ਪਾਉਣ ਦੇ ਵਿੱਚ ਆਪਾਂ ਅੱਜ ਤੱਕ ਕਾਮਯਾਬ ਹੋਏ ਆ ਕਿ ਨਹੀਂ ਹੋਏ। ਜਿੱਥੇ ਸਰਕਾਰਾਂ ਫੇਲ ਹੋ ਗਈਆਂ, ਜਿੱਥੇ ਪ੍ਰਸ਼ਾਸਨ ਫੇਲ ਹੋ ਗਿਆ, ਉਹ ਜਿਹੜੀ ਠੱਲ ਪਾਉਣ ਦੇ ਨਾਲ ਆਪਾਂ ਇੱਥੇ ਜਿਹੜਾ ਕਾਮਯਾਬ ਹੋਇਆ। ਜਦੋਂ ਜਿੱਦਣ ਆਪਾਂ ਇੱਥੇ ਪ੍ਰੋਗਰਾਮ ਕਰਿਆ, ਇੱਥੇ ਆਪਾਂ ਆਹੀ ਗੁਰਦੁਆਰਾ ਅੰਬ ਸਾਹਿਬ 'ਚ ਪ੍ਰੋਗਰਾਮ ਕਰਿਆ ਸੀਗਾ, ਦੂਜੇ ਦਿਨ ਇਹਨਾਂ ਦੇ ਵੀਹ ਬੰਦਿਆਂ ਦੇ ਜਿਹੜੇ ਕਿ ਇਹਨਾਂ ਦੇ ਦਫ਼ਤਰ ਬੰਦ ਕਰੇ ਸੀਗੇ। ਇਹੀ ਪ੍ਰਸ਼ਾਸਨ ਕਿਵੇਂ ਲੇਲੜੀਆਂ ਕੱਢਦਾ ਸੀਗਾ, ਸਾਰਿਆਂ ਨੂੰ ਇੱਥੇ ਲਿਆ ਕੇ ਤੁਹਾਡੇ ਸਾਹਮਣੇ ਪ੍ਰਸ਼ਾਸਨ ਨੂੰ ਮਨਾਇਆ ਨਹੀਂ, ਪ੍ਰਸ਼ਾਸਨ ਮੰਨਿਆ ਨਹੀਂ। ਤੁਸੀਂ ਪੁਲਿਸ ਦੇ ਆਪਦੇ ਬਿਆਨ ਦੇਖ ਲਓ ਕਿ ਹਾਂ ਇਹ ਲੁੱਟਦੇ ਨੇਗੇ, ਠੱਗਦੇ ਨੇਗੇ, ਇਹਨਾਂ ਨੂੰ ਇੱਥੇ ਲੈ ਕੇ ਮਨਾਇਆ। ਇਸ ਕਰਕੇ ਜਿਹੜੇ ਪੋਲੀਟੀਕਲ ਬੰਦਿਆਂ ਦਾ ਇਹਨਾਂ ਦੇ ਪਿੱਛੇ ਹੱਥ ਹੈ, ਉਹਨਾਂ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੂੰ ਨੰਗੇ ਕਰਦੇ ਹਾਂ ਤੇ ਕਰਾਂਗੇ। ਤੇ ਇਹੀ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਤੁਹਾਡੀ ਜਿਹੜੀ ਆਉਣ ਵਾਲੀ ਜਵਾਨੀ ਇਸ ਇਹ ਜਿਹੜੀ ਚਾਹੁੰਦੇ ਆ ਵੀ ਇਸ ਦੇਸ਼ ਨੂੰ, ਇਸ ਪੰਜਾਬ ਨੂੰ ਛੱਡ ਕੇ ਨਾ ਜਾਓ ਤੇ ਇੱਥੇ ਰਹਿ ਕੇ ਆਪਾਂ ਆਪੋ ਆਪਣੇ ਕੰਮ ਕਰੀਏ। ਵਿਦੇਸ਼ਾਂ ਦੇ ਵਿੱਚ ਬੜੇ ਮਾੜੇ ਹਾਲਾਤ ਨੇਗੇ, ਮੈਂ ਪੂਰਾ ਯੂਰਪ ਦੇਖ ਕੇ ਆਇਆ, ਉੱਥੇ ਵੀ ਨੌਜਵਾਨਾਂ ਦੇ ਬੜੇ ਮਾੜੇ ਹਾਲਾਤ ਨੇਗੇ, ਕਿਉਂਕਿ ਇਹਨਾਂ ਨੇ ਜਾਲੀ ਵੀਜ਼ੇ ਲਾ ਲਾ ਸਾਰੇ ਨੌਜਵਾਨਾਂ ਨੂੰ ਭੇਜਿਆ ਹੋਇਆ, ਕੋਈ ਪੂਰੇ ਕਾਗਜ਼ ਨਹੀਂ ਲਾਏ। ਉੱਥੇ ਨੌਜਵਾਨ ਸੜਕਾਂ ਤੇ ਸੌਂਦੇ ਨੇ, ਇੱਕ ਇੱਕ ਕਮਰੇ ਦੇ ਵਿੱਚ ਪੰਜਾਹ ਪੰਜਾਹ ਜਾਣੇ ਸੌਂਦੇ ਨੇਗੇ, ਮਾੜੇ ਹਾਲਾਤ ਨੇਗੇ। ਚੌਦਾਂ ਲੱਖ ਰੁਪਏ ਇੱਥੋਂ ਲੈ ਲੈਂਦੇ ਨੇਗੇ, ਅੱਠ ਲੱਖ ਰੁਪਈਆ ਜਿਹੜਾ ਦੋ ਤਿੰਨ ਡਾਲਰ ਤੇ ਕੰਮ ਕਰਨ ਤੋਂ ਬਾਅਦ ਉੱਥੇ ਯੂਰਪ ਦੇ ਵਿੱਚ ਦੋ ਸਾਲ ਕੰਮ ਕਰਨ ਤੋਂ ਬਾਅਦ ਫੇਰ ਦਸ ਲੱਖ ਰੁਪਏ ਲੈਂਦੇ ਨੇਗੇ ਕਾਗਜ਼ਾਂ ਦਾ। ਬੜੀ ਵੱਡੀ ਪੱਧਰ ਤੇ ਜਿਹੜੀ ਇਹ ਲੁੱਟ ਹੋ ਰਹੀ ਹੈ, ਇਸ ਕਰਕੇ ਇਹ ਚਾਹੁੰਦੇ ਆ ਵੀ
ਮੈਂ ਕਿਹਾ ਬਈ ਦੋ ਮਹੀਨੇ ਤੁਹਾਡੇ ਔਖੇ ਲੰਘੇ, ਤੁਹਾਨੂੰ ਪਤਾ ਕਿਵੇਂ ਕੱਢ ਕੇ ਆਏ ਹੋ।
ਇਹ ਟਾਈਮ ਤੁਹਾਡੇ ਲਈ ਕਿੰਨਾ ਕੁ ਔਖਾ ਸੀਗਾ? ਕਿਉਂਕਿ ਕਈ ਲੋਕ ਕਹਿ ਦਿੰਦੇ ਕਿ ਇਹ ਤਾਂ ਏਜੰਟਾਂ ਨੂੰ ਬਲੈਕਮੇਲ ਕਰਦੇ ਨੇ, ਇਹ ਤਾਂ ਪੈਸੇ ਮੰਗਦੇ ਨੇ। ਉਸ ਤੋਂ ਬਾਅਦ ਤੁਹਾਡੀਆਂ ਕਈ ਵੀਡੀਓਜ਼ ਜਿਹੜੀਆਂ ਜਨਤਕ ਕੀਤੀਆਂ ਗਈਆਂ, ਇਹ ਕਹਿ ਰਹੇ ਸੀ ਕਿ ਕੁਝ ਪੈਸੇ ਮੰਗ ਰਹੇ, ਡਿਮਾਂਡ ਕਰ ਰਹੇ ਆ। ਉਹ ਟਾਈਮ ਸੌਖਾ ਸੀਗਾ ਜਿਹੜਾ ਜੇਲ੍ਹ 'ਚ ਕੱਢਿਆ, ਜਾਂ ਫਿਰ ਇਹ ਟਾਈਮ ਸੌਖਾ ਜਦੋਂ ਹੁਣ ਗੱਲਾਂ ਹੋਣਗੀਆਂ? ਜਾਂ
ਜਿਹੜੀ ਬਲੈਕਮੇਲ ਵਾਲੀ ਕਿਹੜੀ ਵੀਡੀਓ ਆਪਾਂ ਉਹਤੇ ਕਲੀਅਰ ਕਰਨੇ ਆ, ਅਸੀਂ ਵੀ ਕਹਿਣੇ ਆ ਜਿੱਥੇ ਇਹਨਾਂ ਦੀ ਜਿਹੜੀ ਇਹਨਾਂ ਦੀ ਵੀਡੀਓ ਹੈਗੀ ਆ, ਉਹਨਾਂ ਨੇ ਕੱਟ ਕੇ ਦੀ ਵੀਡੀਓ ਨੂੰ ਉਹਨੂੰ ਗਲਤ ਵਿਹਾਰ ਨਾਲ ਚਲਾਇਆ ਗਿਆ। ਉਹ ਕੀ ਕਹਿ ਰਿਹਾ ਸੀ ਮੈਂ ਕਿ ਤੂੰ ਉਹਦੇ ਵਿੱਚ ਉਹ
ਉਹ ਇਹਨਾਂ ਦੇ ਕੋਈ ਦਲਾਲ ਹੈ, ਉਹਦਾ ਮੇਰੇ ਕੋਲੇ ਫੋਨ ਆਉਂਦਾ, ਉਹ ਕਈ ਰੋਜ਼ ਪਹਿਲਾਂ ਇੱਕ ਵੀਡੀਓ ਪਾਉਂਦਾ ਤੇ ਬਾਅਦ ਚੋਂ ਡਿਲੀਟ ਕਰ ਦਿੰਦਾ ਉਹ ਵੀਡੀਓ ਆਪ ਹੀ। ਮੇਰੇ ਕੋਲੇ ਫੋਨ ਕਰਦਾ, ਕਹਿੰਦਾ ਬਾਈ ਐਂ ਵਾਂ ਕਰਕੇ। ਮੈਂ ਕਿਹਾ ਯਾਰ ਤੂੰ ਮੇਰੇ ਕੋਲੇ ਨਾ ਫੋਨ ਕਰ ਤੁਸੀਂ। ਮੈਂ ਕਿਹਾ ਦੋ ਤਿੰਨ ਰੋਜ਼ ਪਹਿਲਾਂ ਸਾਡਾ ਇੱਥੇ ਜਦੋਂ ਪ੍ਰੋਗਰਾਮ ਸੀ, ਇਹਦੇ ਵਿੱਚ ਉਹਨਾਂ ਦਾ ਇੱਕ ਦਲਾਲ ਆਉਂਦਾ ਉਹਨਾਂ ਦਾ ਹੀ, ਉਹ ਇੱਥੇ ਬੋਲ ਕੇ ਇਮੀਗ੍ਰੇਸ਼ਨ ਵਾਲਿਆਂ ਦੇ ਵਿਰੁੱਧ ਬੋਲਦਾ ਇੱਥੇ ਬਾਹਰ ਕੋਈ ਪੱਤਰਕਾਰਾਂ ਕੋਲੇ। ਦੋ ਦਿਨਾਂ ਬਾਅਦ ਉਹ ਵੀਡੀਓ ਡਿਲੀਟ ਕਰ ਦਿੰਦਾ। ਜਦੋਂ ਸਾਨੂੰ ਪਤਾ ਲੱਗਦਾ ਵੀ ਸਾਡੇ ਪ੍ਰੋਗਰਾਮ 'ਚ ਆ ਕੇ ਕੋਈ ਬਾਹਰ ਦਾ ਬੰਦਾ ਬਿਆਨ ਦੇ ਗਿਆ ਤੇ ਉਦੋਂ ਬਾਅਦ 'ਚੋਂ ਦੋ ਦਿਨਾਂ ਬਾਅਦ ਵੀਡੀਓ ਡਿਲੀਟ ਹੋ ਜਾਂਦੀ ਹੈ। ਦੇਖੋ ਅੱਜ ਸਾਡਾ ਇਹ ਪ੍ਰੋਗਰਾਮ ਹੈ, ਇੱਥੇ ਮੈਂ ਬੋਲਣਾ, ਬਾਈ ਭਾਨਾ ਬੋਲਣਾ ਜਾਂ ਕੋਈ ਬੰਦਾ ਹੋਰ ਬੋਲੇਗਾ, ਉਹਦੀ ਜ਼ਿੰਮੇਵਾਰੀ ਤਾਂ ਸਾਡੀ ਆ ਜੂਗੀ। ਜਦੋਂ ਵੀਡੀਓ ਡਿਲੀਟ ਹੋਈ, ਸਾਡੇ ਕੋਲ ਲੋਕਾਂ ਦੇ ਫੋਨ ਹੈ ਵੀ ਤੁਹਾਡੇ ਉਸ ਪ੍ਰੋਗਰਾਮ ਦੇ ਵਿੱਚ ਆ ਬੰਦਾ ਬੋਲ ਕੇ ਗਿਆ। ਉਸ ਬੰਦੇ ਨੂੰ ਜਦੋਂ ਅਸੀਂ ਫੋਨ ਕਰਿਆ ਜੀ ਬੈਕ ਕਾਲ ਆਉਂਦੀ ਹੈ ਵੀ ਕੀ ਗੱਲ। ਮੈਂ ਕਿਹਾ ਤੁਸੀਂ ਪੈਸੇ ਲੈ ਲਈ, ਵੀਡੀਓ ਡਿਲੀਟ ਕਰਤੀ। ਕਿ ਕਿਉਂ? ਕਿ ਮੈਂ ਕਿਹਾ ਵੀ ਫਲਾਣੇ ਬੰਦੇ ਨੇ ਕਿਹਾ ਤੁਸੀਂ ਇੱਕ ਪਤਾ ਦੋ ਲੱਖ ਰੁਪਏ ਲੈ, ਮੈਂ ਬੜੇ ਸਸਤੇ ਵਿਕੇ। ਆਹ ਵੀਡੀਓ ਤੁਸੀਂ ਦੇਖੋ, ਉਹਨਾਂ ਦੇ ਬੰਦੇ ਜਿਹੜੇ ਉਹਨਾਂ ਮੈਂ ਨਾਮ ਲੈ ਦੂੰਗਾ ਜੇ ਜ਼ਰੂਰਤ ਵੀ ਪਈ ਸਾਡੇ ਤੇ। ਮੈਂ ਫੇਰ ਕਹਿ ਰਿਹਾ ਜੇ ਇੱਕ ਪੈਸੇ ਦਾ ਬਾਈ ਸਬੂਤ ਹੋ ਜੇ ਜਾਂ ਉਹ ਕਹਿ ਦੇਣ ਤਾਂ ਆਪਾਂ ਮਰਨ ਲਈ, ਜਿਵੇਂ ਬਾਈ ਭਾਨਾ ਕਹਿੰਦਾ ਗਲ ਕਟਾਉਣ ਚਾਰਾ। ਦੂਸਰਾ ਇੱਕ ਹੋਰ ਦੱਸਦਾ ਮੈਂ, ਦੋ ਮਹੀਨੇ ਦੇ ਵਿੱਚ ਉੱਨੀ ਏਜੰਟ ਅੰਦਰ ਆਏ ਆ ਜੇਲ੍ਹ ਦੇ। ਉੱਨੀ ਬੜੈਲ ਜੇਲ੍ਹ ਦੇ ਉੱਨੀ ਏਜੰਟ ਬਿਲਕੁਲ ਮੇਰੇ ਕੋਲੇ ਖੁਦ ਆਉਂਦੇ ਰਹੇ ਆ, ਉਹ ਖੁਦ ਆਉਂਦੇ ਰਹੇ ਆ।
ਬੁੜੈਲ ਜੇਲ੍ਹ ਦੇ ਵਿੱਚ ਮਿਲੇ ਤੁਸੀਂ ਉਹਨਾਂ ਨੂੰ? ਕੀ ਕਹਿੰਦੇ ਸੀ ਤੁਹਾਨੂੰ?
ਮੈਂ ਉਹ ਦੱਸਦਾ, ਮੁਲਾਕਾਤਾਂ ਤੇ ਮੇਰੇ ਗਏ, ਜਦੋਂ ਮੈਨੂੰ ਪਤਾ ਲੱਗਿਆ ਮੇਰੀ ਮੁਲਾਕਾਤ ਹੈ, ਮੈਂ ਮੁਲਾਕਾਤ ਨਹੀਂ ਕਰਦਾ। ਜਦੋਂ ਮੈਂ ਮੈਂ ਪੁੱਛ ਲੈਂਦਾ ਸੀ ਬਾਹਰੋਂ, ਜਿਵੇਂ ਪਤਾ ਲੱਗ ਜਾਂਦਾ ਸੀ ਵੀ ਕੋਈ ਮੁਲਾਕਾਤ ਹੈ, ਮੈਂ ਫੋਨ ਕਰਕੇ ਪਹਿਲਾਂ ਅਪਡੇਟ ਲੈਂਦਾ ਸੀ ਬਾਈ ਆਮਣੇ ਤੋਂ ਵੀ ਮੇਰੀ ਮੁਲਾਕਾਤ ਕੌਣ ਆਇਆ। ਤਾਂ ਜਦੋਂ ਪਤਾ ਲੱਗਦਾ ਵੀ ਅਨਨੋਨ ਬੰਦਾ, ਮੈਂ ਆਉਂਦਾ ਨਹੀਂ ਸੀ। ਉੱਨੀ ਏਜੰਟ ਉੱਥੇ ਆਏ, ਚੌਂਤੀ ਦੇ ਵੀ ਆਏ, ਸਤਾਰਾਂ ਦੇ ਵੀ ਆਏ ਤੇ ਨਾਲ ਉਹਨਾਂ ਦੀਆਂ ਘਰ ਵਾਲੀਆਂ ਵੀ ਅੰਦਰ ਹੈ ਜੇਲ੍ਹ 'ਚ ਬੜੈਲ ਦੇ ਵਿੱਚ। ਉਹ ਆ ਕੇ ਮੈਨੂੰ ਮਿਲੇ, ਮੈਨੂੰ ਕਹਿੰਦੇ ਬਾਈ ਸਾਨੂੰ ਤਾਂ ਪੁਲਿਸ ਮਜਬੂਰ ਕਰ ਰਹੀ ਸੀ, ਕਹਿੰਦੇ ਵੀ ਤੁਸੀਂ ਮਹਿੰਗੇ ਤੇ ਭਾਨੇ ਸਿੱਧੂ ਦਾ ਨਾਮ ਲੈ ਦਿਓ ਵੀ ਸਾਡੇ ਤੋਂ ਪੈਸੇ ਲਏ। ਸਤਾਰਾਂ ਦੇ ਏਜੰਟ ਨੇ ਮੈਨੂੰ ਆਹ ਗੱਲ ਕਹੀ, ਮੈਂ ਨਾਮ ਵੀ ਲੈ ਦੂੰ ਜੇ ਲੈਣਾ ਪਿਆ, ਜੇਲ੍ਹ 'ਚ ਹੈ। ਮੈਂ ਤੂੰ ਲੈ ਦੇ ਫਿਰ। ਮੈਂ ਤਾਂ ਕਹਿੰਦਾ ਬਾਈ ਮੈਂ ਤੈਨੂੰ ਜਾਣਦਾ ਹੀ ਨਹੀਂ। ਮਤਲਬ ਏਜੰਟ ਐਡੇ ਇੱਕ ਜ਼ਿਆਦੇ ਇੰਟੈਲੀਜੈਂਟ ਜਾਂ ਹੁਸ਼ਿਆਰ ਨੇ, ਪੁਲਿਸ ਕੋਲੇ ਕੁਛ ਕਹਿੰਦੇ, ਸਾਡੇ ਕੋਲੇ ਕੁਛ ਕਹਿੰਦੇ, ਜਾਣ ਕੇ ਉਹ ਏਜੰਟ ਮੈਨੂੰ ਜਾਣਦੇ ਨਹੀਂ। ਸਿਰਫ ਜੇਲ੍ਹ ਦੇ ਵਿੱਚ ਆ ਕੇ ਉਹਨਾਂ ਇੱਕ ਹੋਰ ਤੁਹਾਨੂੰ ਦੱਸਦਾ, ਜਿਵੇਂ ਪਹਿਲਾਂ ਪੋਸਕੋ ਬਲਾਤਕਾਰਾਂ ਜੇਲ੍ਹ 'ਚ ਤੰਗ ਨਹੀਂ ਕਰਦੇ ਸੀ, ਉਦੋਂ ਜ਼ਿਆਦਾ ਬੁਰੇ ਹਾਲਾਤ ਹੈ ਏਜੰਟਾਂ ਦੇ ਜੇਲ੍ਹ 'ਚ। ਸਿਰਫ ਕਿਉਂਕਿ ਮੇਰੀ ਬਾਈ ਭਾਨੇ ਕਰਕੇ ਜਾਂ ਸੋਸ਼ਲ ਵਰਕ ਕਰਕੇ ਜੇਲ੍ਹ 'ਚ ਲੋਕ ਠੀਕ ਇੱਜ਼ਤ ਦੇ ਰਹੇ ਸੀ, ਉਹਨਾਂ ਨੇ ਇਸ ਵੀ ਇਹਨਾਂ ਦਾ ਸਹਾਰਾ ਲੈ ਕੇ ਅਸੀਂ ਜੇਲ੍ਹ ਕੱਟੀਏ। ਮੈਂ ਉਹਨੂੰ ਕਿਹਾ ਦੇਖ ਯਾਰ, ਨਾ ਤਾਂ ਸਾਡੀ ਤੇਰੇ ਨਾਲ ਕੋਈ ਦੁਸ਼ਮਣੀ ਹੈ ਨਾ ਹੋਰ ਹੈ, ਤੁਸੀਂ ਦੂਰ ਰਹੋ, ਤੂੰ ਇੱਥੇ ਰਹੇਂਗਾ ਬਾਅਦ 'ਚ ਬਾਹਰ ਜਾ ਕੇ ਤੂੰ ਕੋਈ ਹੋਰ ਗੱਲਾਂ ਬਣਾ ਦੇਣੀਆਂ ਨੇ। ਤਾਂ ਜੇਲ੍ਹ 'ਚ ਵੀ ਮੈਂ ਫਿਰ ਦੱਸਦਾ ਏਜੰਟਾਂ ਦੇ ਬਹੁਤ ਬੁਰੇ ਹਾਲਾਤ ਹੈ, ਪੋਸਕੋ ਵਾਲਿਆਂ ਤੋਂ ਜ਼ਿਆਦਾ ਬੁਰੇ ਹਾਲਾਤ ਹੈ, ਲੋਕ ਕੁੱਟਦੇ ਇਹਨਾਂ ਨੂੰ ਏਜੰਟਾਂ ਨੂੰ ਅੰਦਰ। ਬਹੁਤ ਵੱਡੇ ਵੱਡੇ ਏਜੰਟ ਬੈਠੇ ਆ, ਉਹਨਾਂ ਨੇ ਮੈਸੇਜ ਲਵਾਏ ਵੀ ਸਾਨੂੰ ਬਾਈ ਭਾਨੇ, ਮੇਰੇ ਕੋਲੇ ਆਏ ਬਾਈ, ਉਹਨਾਂ ਨੇ ਕਿਹਾ ਸਾਨੂੰ ਭਾਨੇ ਬਾਈ ਨੇ ਫਸਾਤਾ। ਉੱਥੇ ਇੱਕ ਬੰਦਾ ਹੋਰ ਬੈਠਾ ਕਿ ਭਾਨੇ ਨੇ ਕਿਹਾ ਫਸਾਤਾ, ਤੂੰ ਪੈਸੇ ਨਹੀਂ ਖਾਣੇ, ਭਾਨਾ ਨਹੀਂ ਫਸਾਉਂਦਾ। ਇਹ ਸ਼ੁਰੂ ਦੀ ਗੱਲ ਹੈ, ਜਦੋਂ ਪੰਜਵਾਂ ਛੇਵਾਂ ਦਿਨ ਸੀ ਮੇਰਾ ਜੇਲ੍ਹ ਦੇ ਵਿੱਚ, ਉੱਨੀ ਏਜੰਟ ਦੋ ਮਹੀਨੇ ਦੇ ਵਿੱਚ ਫਸੇ ਆ ਬਾਈ। ਤੇ ਜੋ
ਗੁਰਤੇਜ ਪੰਨੂ ਨਾਲ ਤੁਹਾਡਾ ਕੀ ਪਰਸਨਲ ਹੈਗਾ ਜਾਂ ਗੁਰਪ੍ਰੀਤ ਨਾਲ ਕੀ ਹੈਗਾ?
ਜਾਣ
ਤੁਸੀਂ ਗਏ ਗੁਰ ਗੁਰਤੇਜ ਪੰਨੂ ਦੇ ਬਿਆਨਾਂ ਦੇ ਉੱਤੇ ਤੁਹਾਡੇ ਉੱਤੇ ਐਫ ਆਈ ਆਰ ਹੋਈ ਹੈ, ਉਹਨਾਂ ਨੇ ਕਿਹਾ ਕਿ ਸਾਡੇ ਆਫਿਸ ਆਏ ਇਸ ਤਰੀਕੇ ਨਾਲ, ਬਾਅਦ ਚ ਕੁੜੀ ਦੇ ਬਿਆਨ ਵਿੱਚ ਐਡ ਹੋਏ ਨੇ, ਉਹਦੇ ਨਾਲ ਕੀ ਹੈ ਗੁਰਤੇਜ ਪੰਨੂ ਨਾਲ ਜਿਹੜਾ ਰੈੱਡ ਕੰਗਾਰੂ ਇਮੀਗ੍ਰੇਸ਼ਨ?
ਗੁਰਪ੍ਰੀਤ, ਗੁਰਤੇਜ ਪੰਨੂ ਜਾਂ ਉਹ ਸਾਡੀ ਭੈਣ ਹੈ ਜੋ, ਜਾਂ ਰੈੱਡ ਕੰਗਾਰੂ ਹੈ, ਮੈਂ ਕਿਸੇ ਨੂੰ ਨਹੀਂ ਜਾਣਦਾ ਸੀ।
ਸਾਡੇ ਕੋਲੇ ਉਹ ਭੈਣ ਆਉਂਦੀ ਹੈ।
ਤੁਹਾਨੂੰ ਨਹੀਂ ਪਤਾ ਸੀਗਾ ਕਿ ਉੱਥੇ ਕੋਈ ਪੋਲੀਟੀਸ਼ੀਅਨ ਜਾਂ ਇਸ ਤਰੀਕੇ ਦਾ ਕੋਈ ਬੰਦਾ?
ਕੁਝ ਵੀ ਨਹੀਂ ਪਤਾ ਆਪਾਂ ਨੂੰ ਕੀ ਤਾਂ ਕੌਣ ਉੱਥੇ। ਇੱਥੇ ਬਥੇਰੇ ਨਿਰੇ ਨਿਰੇ, ਜਿਵੇਂ ਬਾਈ ਨੇ ਦੱਸਿਆ, ਦੋ ਤਿੰਨ ਮਹੀਨੇ ਬਾਅਦ ਦਫ਼ਤਰ ਬਦਲਦੇ ਰਹਿੰਦੇ ਆ।
ਉਹ ਤੁਹਾਨੂੰ ਕਹਿ ਰਹੇ ਸੀ ਕਿ ਆਜੋ ਗੱਲ ਕਰ ਲੈਂਦੇ ਆ, ਉਹ ਜਿਸ ਤਰੀਕੇ ਨਾਲ ਵੀਡੀਓ ਵੀ ਗੱਲ ਕਰਨ ਲਈ ਕਹਿ ਰਹੇ ਸੀ ਤੁਹਾਨੂੰ ਕੁਝ ਵੀ ਗੱਲ ਕਰ ਲੈਣ?
ਉਹ ਗੱਲਬਾਤ ਹੋਈ ਸੀ ਪੈਸਿਆਂ ਦੀ ਪੈਸੇ ਦੀ?
ਮੈਂ ਦੱਸਦਾ ਨਾ, ਸੁਣੋ, ਅਸੀਂ ਜਦੋਂ ਉੱਥੇ, ਅ, ਸਾਡੇ ਤੋਂ ਪਹਿਲਾਂ ਉਹ ਬੱਚੀ ਗਈ ਜਿਸ ਨੇ ਪੈਸੇ ਲੈਣੇ ਸੀ ਗਗਨ, ਉਹ ਉੱਥੇ ਦੋ ਤਿੰਨ ਘੰਟੇ ਵੇਟ ਕਰਦੇ ਰਹੇ, ਉਦੋਂ ਬਾਅਦ ਚੋਂ ਬਾਹਰ ਆ ਗਏ, ਉਹ ਬੱਚੀ ਉੱਥੇ ਰੋਣ ਲੱਗ ਗਈ।
ਹੂੰ ਹੂੰ ਹੂੰ
ਉਹਨੇ ਸਾਨੂੰ ਫੋਨ ਕਰਿਆ। ਅਸੀਂ ਤਾਂ ਕੋਈ ਹੋਰ ਕੰਮ ਆਏ ਹੋਏ ਸੀ, ਇਮੀਗ੍ਰੇਸ਼ਨ ਦੇ ਕੰਮ ਨਹੀਂ ਆਏ ਸੀ ਅਸੀਂ ਇੱਥੇ, ਸਾਡਾ ਕੋਈ ਪਰਸਨਲੀ ਕੰਮ ਸੀ, ਮੇਰੇ ਦੋਸਤ ਦਾ ਕੋਈ ਯੂਨੀਵਰਸਿਟੀ 'ਚ ਉੱਥੇ ਆਏ ਸੀ।
ਹੂੰ ਹੂੰ
ਜਦੋਂ ਐ ਫੋਨ ਆ ਗਿਆ ਸਾਨੂੰ, ਅਸੀਂ ਵੀ ਦੋ ਘੰਟੇ ਲੇਟ ਪਹੁੰਚੇ। ਜਦੋਂ ਅਸੀਂ ਉੱਥੇ ਗਏ, ਉੱਤੇ ਜਾ ਕੇ ਅਸੀਂ ਸਾਨੂੰ ਪਤਾ ਹੁੰਦਾ ਕਿ ਇਮੀਗ੍ਰੇਸ਼ਨ ਵਾਲੇ ਕੀ ਕਰਦਾ, ਅਸੀਂ ਸਾਡੇ ਅੱਡੋ ਅੱਡੀ ਕੈਮਰੇ ਚ ਲਵਾ ਲਏ ਸੀ।
ਹੂੰ
ਹੁਣ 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 ਜਿਹੜਾ ਅਗਲਾ ਪ੍ਰੋਗਰਾਮ ਆ ਨਾ, ਅਗਲਾ ਇਸ ਤੋਂ ਬਾਅਦ ਚੰਡੀਗੜ੍ਹ ਤੇ ਡਟ ਕੇ ਪ੍ਰੋਟੈਸਟ ਕਰਾਂਗੇ, ਕਿਸਾਨ ਜਥੇਬੰਦੀਆਂ ਨੂੰ ਲੈ ਕੇ, ਮਜ਼ਦੂਰ ਜਥੇਬੰਦੀਆਂ ਨੂੰ ਲੈ ਕੇ, ਇਹ ਤੋਂ ਤਗੜਾ ਪ੍ਰੋਟੈਸਟ ਕਰਾਂਗੇ, ਸਾਰਿਆਂ ਦੇ ਸਾਹਮਣੇ ਚਿੱਠੇ ਖੋਲਾਂਗੇ।
ਹੂੰ ਹੂੰ
ਜਿਵੇਂ ਜਿਵੇਂ ਪ੍ਰਸ਼ਾਸਨ ਉਹਨਾਂ ਨਾਲ ਕੰਪਰੋਮਾਈਜ਼ ਕਰਕੇ ਚੱਲਦਾ, ਸਾਡੇ ਕੋਲੇ ਸਬੂਤ ਵੀ ਨੇ ਵੀ ਜਿਹੜੇ ਜਿਹੜੇ ਇਹਨਾਂ ਨੇ ਪੈਸੇ ਖਾਦੇ ਹੋਏ ਨੇਗੇ, ਜਿਹੜੇ ਜਿਹੜੇ ਏਜੰਟਾਂ ਨੂੰ ਚਲਾਇਆ ਹੋਇਆ।
ਹੂੰ ਹੂੰ।
ਇਹ ਤੋਂ ਬਾਅਦ ਤਕੜੇ ਹੋ ਕੇ ਪ੍ਰੋਗਰਾਮ ਕਰਨਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਜਦੋਂ ਅਸੀਂ ਪ੍ਰੋਗਰਾਮ ਕਰਨਾ, ਹੁਣ ਤਕੜਾ ਪ੍ਰੋਗਰਾਮ ਕਰਨਾ, ਚੰਡੀਗੜ੍ਹ ਦਾ ਮਾਫੀਆ, ਏਜੰਟ ਮਾਫੀਆ ਐਨ ਜਮਾਂ ਐਨ ਲੀਰੋ ਲੀਰ ਕਰ ਦਾਂਗੇ ਗੁਰੂ ਸਾਹਿਬ ਦੀ ਕਿਰਪਾ ਨਾਲ।
ਭਾਨੇ ਕਰੋੜਾਂ ਰੁਪਈਆ ਤੁਸੀਂ ਵਾਪਸ ਕਰਾਤਾ ਲੋਕਾਂ ਦੀ।
ਆਹ ਗੁਰੂ ਗੁਰਦੁਆਰਾ 'ਚ ਖੜੇ ਹਾਂ ਅੱਜ, ਗੁਰਦੁਆਰਾ ਸਾਹਿਬ ਦੀ ਪਵਿੱਤਰ ਧਰਤੀ ਤੇ ਖੜੇ ਹਾਂ, ਰੱਬ ਨੂੰ ਜਾਣ ਦੇਣੀ ਆ।
ਹੂੰ ਹੂੰ
ਅਸੀਂ ਇੱਥੇ ਵੀ ਖੜ ਕੇ, ਮੈਂ ਪਹਿਲਾਂ ਵੀ ਕਹਿ ਕੇ ਅੱਜ ਵੀ ਕਹਿ ਗਿਆ, ਸਾਡੇ ਸਾਹਮਣੇ ਕੋਈ ਬੰਦਾ ਬਹਿ ਜੇ ਕਿਸੇ ਤੋਂ ਪੰਜ ਰੁਪਏ ਵੀ ਅਸੀਂ ਰਵਾਦਾਰ ਹੋਈਏ, ਪੰਜ ਰੁਪਏ ਵੀ, ਠੀਕ ਹੈ।
ਹੂੰ ਹੂੰ
ਇਦੋਂ ਉਦੋਂ ਉੱਪਰ ਸਾਡੇ ਕੋਲ ਹੋਰ ਕੁਝ ਨਹੀਂ। ਅਸੀਂ ਗੁਰੂ ਦੀ ਧਰਤੀ ਤੇ ਖੜੇ ਹਾਂ, ਜਾਂ ਇੱਥੇ ਸਾਹਮਣੇ ਆ ਕੇ ਬੰਦਾ ਕਹੇ।
ਅੱਛਾ ਬਈ, ਜਿਵੇਂ ਨਾਲ ਬਈ ਤੁਸੀਂ ਗੱਲ ਕਰ ਲਓਗੇ, ਤੁ- ਤੁਸੀਂ ਵੀ ਨਾਲ ਗਏ ਹੋ, ਤੁਸੀਂ ਚਾਰ ਮਹੀਨੇ ਲਾ ਕੇ ਆ ਗਏ ਹੋ, ਤੁਸੀਂ ਪਹਿਲਾਂ ਆ ਗਏ ਸੀਗੇ, ਕੀ ਤੁਹਾਡੇ ਨਾਲ ਉੱਥੇ ਸਲੂਕ ਕੀਤਾ ਗਿਆ ਸੀ, ਕੀ ਗੱਲਬਾਤ ਕਹੀ ਗਈ ਸੀ ਕਿ ਵੀ ਇਹ ਵੀ ਇਸ ਤਰੀਕੇ ਨਾਲ ਮਹਿੰਗੇ ਦੇ ਨਾਲ ਇਨਵੋਲਵਡ ਹੈਗੇ?
ਨਾ ਕੋਈ ਗੱਲਬਾਤ ਨਹੀਂ, ਉੱਥੇ ਦਾ ਕੋਈ ਸਲੂਕ ਨਹੀਂ ਹੋਇਆ ਬਾਈ ਸਾਡੇ ਨਾਲ।
ਹੂੰ
ਭਾਨਾ ਬਾਈ ਦਾ ਕਰਕੇ ਵਧੀਆ ਉੱਥੇ ਸਲੂਕ ਹੋਇਆ, ਹਰੇਕ ਇੱਜ਼ਤ ਕਰਦਾ।
ਹੂੰ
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 ਹਾਂ, ਉੱਥੇ ਇਮੀਗ੍ਰੇਸ਼ਨ ਤਾਂ ਸਾਡੇ ਨਾਲ ਕੋਈ ਸਲੂਕ ਨਹੀਂ ਹੋਇਆ, ਨਾ ਕੋਈ ਅਸੀਂ ਕੋਈ ਛੇੜਛਾੜ ਕਰੀ ਹੈ। ਬਸ ਝੂਠਾ ਪਰਚਾ ਪਾਇਆ ਐਵੇਂ ਹੀ ਬਾਈ, ਕੋਈ ਛੇੜਛਾੜ ਨਹੀਂ ਕਰੀ ਅਸੀਂ।
ਹੂੰ ਅੱਛਾ ਬਈ, ਕਿਸ ਵਿਹਾਵ ਤੇ ਜਿਹੜੀ, ਅੱਛਾ ਸਤਨਾਮ ਬਈ, ਤੁਸੀਂ ਗੱਲ ਕਰਨਾ ਚਾਹੋਗੇ, ਕੀ ਗੱਲਬਾਤ ਹੋਈ ਸੀਗੀ ਸਾਰੀ?
ਹਾਂਜੀ, ਕੋਈ ਗੱਲ ਨਹੀਂ। ਉਹ ਗੱਲਬਾਤ ਇਹੀ ਹੈ ਜੀ, ਵੈਸੇ ਤਾਂ ਜਿਸ ਜਗ੍ਹਾ ਪਰਚਾ ਹੋਇਆ, ਮੈਂ ਆਪਣਾ ਬਿਆਨ ਦਿੰਦਾ ਗਾ, ਮੈਂ ਉਸ ਜਗ੍ਹਾ ਹੀ ਇਨਵੋਲਵ ਹੈ ਨਹੀਂ ਸੀਗਾ।
ਹੂੰ
ਉੱਥੇ ਤੁਸੀਂ ਚੈੱਕ ਕਰ ਲਓ, ਉਸ ਜਗ੍ਹਾ ਕੋਈ ਮੇਰੀ ਲੋਕੇਸ਼ਨ ਜਾਂ ਹੋਰ ਮਤਲਬ ਪਤਾ
ਅੱਛਾ, ਤੁਹਾਡੇ ਤੇ ਪਰਚਾ ਕਿਵੇਂ, ਪਰਸਨਲ ਦੀ ਕੋਈ ਖੁੰ- ਖੁੰਦਕਬਾਜੀ ਸੀਗੀ ਤੁਹਾਨੂੰ?
ਕੋਈ ਖੁੰਦਕ ਨਹੀਂ, ਕੁਛ ਨਹੀਂ, ਐਕਸ ਵਾਈ ਜ਼ੈਡ ਇੱਦਾਂ ਦਾ ਕੁਛ ਨਹੀਂ ਸੀਗਾ।
ਪਿਛਲਾ ਕੋਈ ਤੁਹਾਡੇ ਨਾਲ ਗੱਲਬਾਤ?
ਹੂੰ
ਬਾ ਇੱਕ ਅਸੀਂ ਵੀ ਪਰਸਨਲ ਪੈਸਾ ਲੈਣੇ ਸੀਗੇ ਇਮੀਗ੍ਰੇਸ਼ਨ ਵਾਲਿਆਂ ਤੋਂ ਹੀ, ਉਸ ਸਿਲਸਿਲੇ 'ਚ ਵੀਰ ਨਾਲ ਰਾਬਤਾ ਸੀਗਾ, ਪਹੁੰਚੇ ਹਾਂ ਅਤੇ ਉੱਥੇ ਪਹੁੰਚ
ਹੂੰ ਹੂੰ ਵੈਸੇ ਤੁਸੀਂ ਭਾਨਾ ਦੀ ਟੀਮ 'ਚ ਹੋ ਭਾਨੇ ਦੀ, ਜਾਂ ਤੁਸੀਂ ਵੈਸੇ ਪੈਸੇ ਲੈਣ ਆਏ?
ਪੈਸੇ ਲੈਣ ਵਾਸਤੇ ਗਏ?
ਸਾਰੇ ਭਰਾ ਇਕੱਠੇ ਆ ਅਸੀਂ।
ਮਿੱਤਰ ਪਿਆਰ ਵਾਲੇ ਭਰਾ ਜੀ ਇਕੱਠੇ, ਇੱਦਾਂ ਦੀ ਕੋਈ ਗੱਲ ਨਹੀਂ ਗੀ।
ਹੂੰ
ਵੈਸੇ ਇਸ ਟਾਈਮ ਜਿਹੜੀ ਅੰਦਰ ਗੱਲ ਚੱਲ ਰਹੀ ਹੈ ਨਾ, ਉਹ ਜਗ੍ਹਾ ਜਿੱਥੋਂ ਦਾ ਮੇਰੇ 'ਤੇ ਪਰਚਾ ਪਾਇਆ ਗਿਆ ਸਾਡੇ ਤਿੰਨਾਂ ਭਰਾਵਾਂ 'ਤੇ ਛੇੜਛਾੜ ਦਾ, ਉਹ ਜਗ੍ਹਾ ਮੇਰੀ ਕੋਈ ਵੀਡੀਓ ਜਾਂ ਐਕਸ ਵਾਈ ਜ਼ੈਡ ਕੁਛ ਵੀ ਦਿਖਾ ਦੇਣਾ, ਮੈਂ ਗਰਦਨ ਕਟਾਉਣ ਨੂੰ ਤਿਆਰ ਆ ਜਿਸ ਜਗ੍ਹਾ ਦਾ ਇਹਨਾਂ ਨੇ ਪਾਇਆ ਗਿਆ ਹੈਗਾ।
ਹੂੰ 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 ਮੈਂ ਕਿਹਾ ਬਈ ਇਹ ਸਾਬਤ ਕਿਵੇਂ ਕੀਤਾ ਕੋਰਟ 'ਚ, ਇਹ ਚੀਜ਼ਾਂ ਕਿਵੇਂ ਲੈ ਕੇ ਆਏ ਕਿ ਵੀ ਇਹਨਾਂ ਕੋਲ ਵੀਡੀਓ ਨੇ, ਆਹ ਚੀਜ਼ਾਂ ਨੇ, ਇਹਨਾਂ ਨੇ ਆਹ ਛੇੜ ਛ ਕੁਛ ਸ਼ੋਅ ਕੀਤਾ ਕੋਰਟ 'ਚ ਜਾਂ ਤੁਹਾਨੂੰ ਲੈ ਕੇ ਗਏ ਜਦੋਂ ਪੁੱਛਿਆ, ਜੱਜ ਨੇ ਪੁੱਛਿਆ ਹੋਣਾ ਕੁਛ?
ਆ ਕੁਛ ਤਾਂ ਦੇਖਿਆ ਹੋਵੇਗਾ ਜੱਜ ਸਾਹਿਬ ਨੇ।
ਸਾਨੂੰ ਜਦੋਂ ਪਹਿਲੀ ਪਹਿਲੀ ਵਾਰ ਲੈ ਕੇ ਗਏ ਆ, ਜਾਂਦੇ ਹੀ ਉਹਨਾਂ ਨੇ ਕੋਈ ਕਾਗਜ਼ ਦਿੱਤੇ ਤੇ ਕਾਗਜ਼ਾਂ ਸਾਈਨ ਕਰਕੇ ਸਾਨੂੰ ਚੌਦਾਂ ਦਿਨ ਦੀ ਕਸਟਡੀ 'ਚ ਭੇਜਤਾ।
ਹੂੰ
ਦੂਸਰੀ ਗੱਲ ਆ ਫਿਰ ਆ ਬਾਈ ਨੇ ਦੱਸੀ, ਹੁਣ ਦੇਖ ਲਓ ਤੁਸੀਂ, ਜੇ ਆ ਬੰਦਾ ਉੱਥੇ ਹੈ ਨਹੀਂਗਾ, ਅਸੀਂ ਫੇਰ ਕਹਿੰਦੇ ਜੇ ਉੱਥੇ ਹੈਗਾ ਤਾਂ ਸਮਝ ਲਓ ਅਸੀਂ ਕੁਛ ਕਰਿਆ। ਹੁਣ ਸਭ ਤੋਂ ਵੱਡਾ ਉਦਾਹਰਨ ਇਹ ਹੈ ਕਿ ਉਹ ਬੰਦਾ ਉੱਥੋਂ ਹੈ ਨਹੀਂ ਸੀ, ਪੁਲਿਸ ਨੇ ਇਹਨੂੰ ਰਾਹ ਚੋਂ ਚੜਾਇਆ ਗੱਡੀ 'ਚ, ਰਾਹ ਚੋਂ ਚੌਂਤੀ ਦੇ ਰਸਤੇ ਚੜਾਈ ਇਮੀਗ੍ਰੇਸ਼ਨ ਦੇ ਨੇੜੇ ਤੇੜੇ।
ਹੂੰ ਹੂੰ
ਹੁਣ ਤੂੰ ਦੇਖ ਲਿਓ ਮੁਕੱਦਮਾ ਸੱਚਾ ਜਾਂ ਝੂਠਾ, ਪਤਾ ਹੈ ਤੁਹਾਨੂੰ।
ਭਾਨਾ ਤਾਂ ਪਹਿਲਾਂ ਹੀ ਕਾਫੀ ਟਾਈਮ ਜੇਲ੍ਹ ਚ ਲਾ ਕੇ ਆਇਆ, ਤੁਸੀਂ ਪਹਿਲੀ ਵਾਰ ਗਏ ਸੀਗੇ, ਖੁੱਲ ਗਿਆ ਝਾਕਾ? ਜਿਹੜਾ ਪੰਜਾਬ ਲਈ ਲੜਾਈ ਲੜ ਰਹੇ ਹੋ, ਇਹ ਡਰ ਹੈ ਜਾਂ ਫਿਰ ਝਾਕਾ ਖੁੱਲ ਗਿਆ ਤੁਹਾਡਾ?
ਨਹੀਂ ਨਹੀਂ, ਜੇਲ੍ਹ ਦਾ ਕਾਹਦਾ ਡਰ ਹੈ ਬਾਈ? ਜੇਲ੍ਹ 'ਚ ਕਿੰਨੇ ਬੰਦੇ, ਗਿਆਰਾਂ ਸੌ ਬੰਦਾ ਰਹਿੰਦਾ, ਰੋਜ਼ ਨਵੇਂ ਨਵੇਂ ਬੰਦੇ ਮਿਲਦੇ ਆ। ਅੱਧਾ ਬੰਦਾ ਵਕੀਲ ਜੇਲ੍ਹ 'ਚ ਬਣਦਾ ਮੇਨ। ਆ ਜਿਹੜੀ ਨਵੀਆਂ ਧਾਰਾ ਮਿਲ ਗਿਆ, ਤੁਹਾਨੂੰ ਕਿਸੇ ਨੂੰ ਪਤਾ, ਮੇਰੇ ਤੋਂ ਪੁੱਛ ਲਓ ਵੀ ਚਾਰ ਸੌ ਵੀਹ ਨਵੀਂ ਕਿੰਨੀ ਕਿਹੜੀ ਹੈ? ਤਿੰਨ ਸੌ ਅਠਾਰਾਂ ਆਈ ਹੈ। ਤਿੰਨ ਸੌ ਦੋ ਨੂੰ ਕੀ ਬਣਾਤੀ? ਇੱਕ ਸੌ ਤਿੰਨ ਬਣਾਤੀ। ਤਿੰਨ ਸੌ ਸੱਤ ਨੂੰ ਇੱਕ ਸੌ ਨੌ ਬਣਾਤੀ। ਅੱਧੇ ਤੋਂ ਜ਼ਿਆਦਾ ਵਕੀਲ ਬਣ ਜਾਂਦਾ ਹੁੰਦਾ ਜੇਲ੍ਹ 'ਚ। ਡਰਦਾ ਡਰਨ ਵਾਲੀ ਗੱਲ ਨਹੀਂ ਬਾਈ, ਜਿਹੜੇ ਡਰਦੇ ਹੁੰਦੇ ਤਾਂ ਇਮੀਗ੍ਰੇਸ਼ਨ 'ਚ ਥੋੜੀ ਆਉਂਦੇ।
ਵੈਸੇ ਵੀ ਤੁਸੀਂ ਐਲ ਐਲ ਬੀ ਕਰ ਰਹੇ ਹੋ ਜਾਂ ਇਸ ਤਰੀਕੇ ਨਾਲ?
ਕਰ ਰਿਹਾ ਸੀ, ਪਰ ਨਵੀਂ ਧਾਰਾ ਬਾਰੇ ਪਤਾ ਹੀ ਨਹੀਂ ਸੀ, ਉੱਥੇ ਹੀ ਬਣਿਆ ਵਕੀਲ ਅੱਧਾ।
ਹੂੰ
ਜੇਲ੍ਹ ਖੋਲ ਕੇ ਨਿਕਲੇ ਬਾਹਰ।
ਬਿਲਕੁਲ, ਇੱਕ ਜੇ ਇੱਕ ਦੋ ਗੇੜੇ ਹੋਰ ਲੱਗੇ ਤਾਂ ਐਵੇਂ ਸਰਕਾਰੀ ਵਕੀਲ ਤੋਂ ਉੱਤੋਂ ਦੀ ਆਵਾਂਗੇ।
ਹੂੰ ਹਾਂ, ਜੇਲਾਂ ਤੋਂ ਕੋਈ ਡਰ ਨਹੀਂ।
ਵੈਸੇ ਬਈ ਦਿਲ ਦਿਲ ਦੁਖਿਆ ਤੁਹਾਡਾ? ਕਹਿੰਦੇ ਜਿਵੇਂ ਕਹਿ ਰਹੇ ਅਸੀਂ ਪੰਜਾਬ ਲਈ ਲੜਦੇ ਆਂ, ਵੀ ਲੋਕਾਂ ਦਾ ਪੈਸਾ ਕਢਾਉਂਦੇ ਆਂ, ਪਰ ਜਦੋਂ ਦੋ ਦੋ ਤਿੰਨ ਤਿੰਨ ਮਹੀਨੇ ਜੇਲ੍ਹ ਚ ਲਾਉਣੇ ਪਵੇ ਤਾਂ ਕਈ ਵਾਰੀ ਕਹਿੰਦੇ ਕੋਈ ਖੜਦਾ ਵੀ ਨਹੀਂ ਹੁੰਦਾ, ਪਰ ਇੱਥੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਲੋਕ ਖੜੇ।
ਨਹੀਂ ਬਾਈ, ਹਾਂ ਉਹ ਮੈਂ ਤੁਹਾਨੂੰ ਦੱਸਾਂ, ਸੁਣੋ, ਬਿਲਕੁਲ ਵੀ ਨਹੀਂ।
ਹੂੰ
ਕਈ ਵਾਰੀ ਉਦਾਸੀ ਕਦੇ ਮਿੰਟਾਂ ਦੀ ਆਉਂਦੀ ਸੀ, ਪਰ ਜਦੋਂ ਮੈਨੂੰ ਪਤਾ ਲੱਗਦਾ ਸੀ ਨਾ, ਮੈਂ ਇੱਕ ਦਾ ਮੈਂ ਮੇਰੇ ਪਰਿਵਾਰ ਨੂੰ ਨਹੀਂ ਸੱਦਿਆ ਮੁਲਾਕਾਤ ਤੇ, ਮੇਰੇ ਦੋਸਤ, ਮੇਰੇ ਭਰਾ, ਜਿਹੜੇ ਆਮ ਲੋਕ ਜਿਹੜੇ ਵਿਚਾਰੇ ਇਹ ਸੰਘਰਸ਼ ਕਰਦੇ ਨੇ, ਉਹ ਹੀ ਪਹੁੰਚੇ ਆ।
ਹਾਂ ਹੂੰ
ਤੇ ਸਭ ਤੋਂ ਵੱਡਾ ਜੇ ਮੈਂ ਗੱਲ ਕਰਾਂ ਬਾਈ ਭਾਨੇ ਦਾ ਛੋਟਾ ਭਰਾ ਅਮਨਾ ਸਿੱਧੂ, ਮੈਂ ਉਸ ਨੂੰ ਤਿੰਨ ਤਿੰਨ ਵਾਰੀ ਜਾਂ ਜਿੰਨੇ ਵਾਰੀ ਵੀ ਫੋਨ ਕਰਨਾ, ਉਸਨੇ ਪਹਿਲੇ ਫੋਨ ਤੇ ਮੇਰਾ ਫੋਨ ਚੱਕਣਾ, ਮੈਨੂੰ ਵਧੀਆ ਤਰੀਕੇ ਨਾਲ ਸਮਝਾਉਣਾ ਵੀ ਐਂ ਚੱਲ ਰਹੀ, ਐਂ ਕੰਮ ਚੱਲ ਰਹੀ ਹੈ।
ਹੂੰ ਹੂੰ
ਹੋਰ ਵੀ ਮੈਂ ਨਾਮ ਲੈ ਹੀ ਨਹੀਂ ਸਕਦਾ ਬਾਈ, ਇੰਨੇ ਜ਼ਿਆਦੇ ਲੋਕ ਹੈ। ਮੇਰੀ ਮੁਲਾਕਾਤ ਤੇ ਪਤਾ ਨਹੀਂ ਕਿੰਨੇ ਕੁ ਲੋਕ ਤਾਂ ਰੁੱਸ ਕੇ ਆਉਂਦੇ, ਬਾਰੀ ਨਹੀਂ ਆਉਂਦੀ ਸੀ।
ਹੂੰ
ਦੂਸਰਾ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਜੇਲ੍ਹ ਮੈਨੇਜਮੈਂਟ ਦਾ ਖਾਸ ਕਰਕੇ, ਉਹਨਾਂ ਨੇ ਸਾਡੇ ਨਾਲ ਬਹੁਤ ਵਧੀਆ ਸਲੂਕ ਕਰਿਆ।
ਹੂੰ
ਉੱਥੇ ਆਮ ਜਿਹੜੇ ਕੈਦੀ ਸੀ ਉਹਨਾਂ ਨੇ ਵੀ ਕਿਹਾ ਵੀ ਇਹ ਮੁੰਡੇ ਆਪਣੇ ਨੇ, ਮਤਲਬ ਕਿ ਬਹੁਤ ਬਹੁਤ ਧੰਨਵਾਦ ਹੈ। ਸਾਨੂੰ ਪਹਿਲੀ ਵਾਰ ਜੇਲ੍ਹ 'ਚ ਜਾ ਕੇ ਨਹੀਂ ਤਾਂ ਬੰਦਾ ਉਦਾਸ ਹੁੰਦਾ। ਮੈਂ ਕਹਿਣਾ ਕਿ ਜੇ ਲੋਕਾਂ ਲਈ ਲੜਨ ਦਾ ਨਜ਼ਾਰਾ ਆ ਗਿਆ ਬਾਈ, ਕਿ ਮੈਨੂੰ ਮੇਰੇ ਆਪ ਦੇ ਮੰਮੀ ਪਾਪੇ ਨੂੰ ਵੀ ਉਹ ਮੁਲਾਕਾਤ ਤੇ ਸੱਦਣ ਤੋਂ ਮੈਂ ਮਨਾ ਕਰਾਂ, ਮੈਂ ਕਿਹਾ ਇੱਥੇ ਬਹੁਤ ਲੋਕ ਆ ਰਹੇ ਆ, ਤੇ ਮੈਨੂੰ ਬੜਾ ਉੱਥੇ ਹੌਸਲਾ ਮਿਲਦਾ ਸੀ। ਨਵੇਂ ਨਵੇਂ ਲੋਕ ਜਦੋਂ ਜੇਲ੍ਹ 'ਚ ਪਤਾ ਲੱਗਦਾ ਭਾਨੇ ਸਿੱਧੂ ਦਾ ਛੋਟਾ ਭਰਾ ਹੈ, ਇਸ ਕੰਮ 'ਚ ਹੈ ਬਾਈ।
ਹੂੰ
ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੇਰੇ ਤੋਂ ਮੇਰੀ ਪੱਚੀ ਸਾਲ ਉਮਰ ਹੈ, ਚਾਲੀ ਚਾਲੀ ਸਾਲਾਂ ਵਾਲੇ ਬੰਦੇ, ਮੈਂ ਇੱਕ ਦਿਨ ਡਿਸਪੈਂਸਰੀ ਮੈਂ ਗਿਆ ਸੀ, ਮੇਰੇ ਪੈਰੀ ਹੱਥ ਲਾਉਣ ਲੱਗ ਗਏ। ਮੇਰੇ ਜਦੋਂ ਪੈਰੀ ਹੱਥ ਲਾਉਣ, ਮੈਂ ਪਿੱਛੇ ਹਟ ਗਿਆ।
ਹੂੰ
ਜਦੋਂ ਮੈਂ ਪਿੱਛੇ ਹਟਿਆ, ਉਹ ਕਹਿੰਦੇ ਬਾਈ ਤੁਸੀਂ ਮਹਿੰਗਾ? ਮੈਂ ਕਿਹਾ ਹਾਂ। ਭਾਨੇ ਦੇ ਭਰਾ? ਮੈਂ ਕਿਹਾ ਹਾਂ। ਤਾਂ ਮੈਂ ਨਹੀਂ ਯਾਰ, ਮੈਂ ਵੀ ਤੁਹਾਡਾ ਭਰਾ। ਮਤਲਬ ਲੋਕਾਂ ਦੇ ਮਨਾਂ 'ਚ ਬਾਈ ਭਾਨੇ ਦੀ ਇੱਕ ਅੱਡ ਇੱਜ਼ਤ ਹੈ। ਉਹ ਖਾਸ ਕਰਕੇ ਬਿਲਕੁਲ ਜੇਲ੍ਹ ਦੇ ਅੰਦਰ ਅਫਸਰਾਂ ਦੇ ਵਿੱਚ ਵੀ ਇੱਕ ਅੱਡ ਹੀ ਬਾਈ ਭਾਨੇ ਪ੍ਰਤੀ ਜੋ ਆਦਰ ਸਮਾਨ ਹੈ, ਉਹ ਬਾਈ ਮੈਂ ਤੁਹਾਨੂੰ ਸ਼ਬਦਾਂ ਕਿ ਬਹੁਤ, ਮਤਲਬ ਮੈਂ ਦੋ ਮਹੀਨੇ ਲਾਏ, ਜੇ ਮੈਂ ਸਹੀ ਕਹਾਣੀ ਦੱਸੂਗਾ ਤਾਂ ਲਗਭਗ ਦਸ ਬਾਰਾਂ ਘੰਟੇ ਚਾਹੀਦੇ ਪੂਰੇ।
ਜੇਲ੍ਹ ਦੇ ਅੰਦਰ ਵੀ। ਹੂੰ ਹੂੰ
ਜੇ ਉਸ ਤਰੀਕੇ ਨਾਲ ਦੱਸਾਂ ਤਾਂ ਇੱਕ ਮਿੰਟ ਵੀ ਸਾਨੂੰ ਜੇਲ੍ਹ ਨਹੀਂ ਦੁਖੀ ਬਾਈ, ਕਿਉਂਕਿ ਬਹੁਤ ਲੋਕ ਪਿੱਛੇ, ਜੇ ਲੋਕ ਪਿੱਛੇ ਨਾ ਖੜਨਾ ਫਿਰ ਦਿੱਕਤ ਆਉਂਦੀ।
ਹੂੰ
ਜਿਵੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਜੋ ਸਿੱਧੂਪੁਰਾ ਡੱਲੇਵਾਲ ਜੀ ਸੀ, ਮੈਨੂੰ ਘਾਟ ਜੀ ਜਾਂ ਹੋਰ ਵੀ ਯੂਨੀਅਨ ਨੇ, ਉਹਨਾਂ ਨੇ ਵੀ ਸਾਡਾ ਬਹੁਤ ਵਧੀਆ ਪੱਖ ਪੂਰੇ ਬਾਈ ਭਾਨੇ ਦੇ ਵੀ ਸੰਪਰਕ 'ਚ ਰਹੇ। ਬਾਈ ਭਾਨਾ ਵੀ ਮੈਨੂੰ ਫੋਨ ਉਸ ਤੇ ਸੰਪਰਕ 'ਚ ਰਿਹਾ ਮੁਲਾਕਾਤ ਤੇ। ਜਿੰਨਾ ਵੀ ਬਾਈ ਮੈਂ ਜਿੰਨਾ ਇਹਨਾਂ ਧੰਨਵਾਦ ਕਰਾਂ ਸਾਰੇ ਵੀਰਾਂ ਦਾ, ਬਹੁਤ ਥੋੜਾ ਮੇਰੇ ਰਾਜਸਥਾਨ ਤੋਂ ਭਰਾ ਖੜੇ ਆ, ਹੈਪੀ ਬਾਈ ਹੈ, ਸੁਧੀਰ ਜੀ ਹੈ, ਮਨਦੀਪ ਬਾਈ ਹੈ, ਜਾਂ ਹੋਰ ਵੀ ਬਹੁਤ ਭਰਾ ਨੇ, ਇਹਨਾਂ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ ਹੈ। ਪਟਿਆਲੇ ਤੋਂ ਬਾਈ ਨੇ ਜੀਤੂ ਨੇ।
ਪਰ ਨਹੀਂ, ਕਰੋੜਾਂ ਰੁਪਏ ਤੁਸੀਂ ਵਾਪਸ ਕਰਾਇਆ ਲੋਕਾਂ ਦਾ, ਪਰ ਉਸ ਤੋਂ ਬਾਅਦ ਇੱਕ ਵੀਡੀਓ ਪਾਈ ਤੁਸੀਂ ਜਿਹੜੀ ਕੁੜੀ ਦੇ ਪੈਸੇ ਦਵਾਉਣ ਗਏ ਸੀ ਕਿ ਉਹ ਪਿੱਛੇ ਹਟ ਗਈ ਸੀ, ਤਾਂ ਰੋ ਰੋ ਮਨ ਚ ਰੋਸ ਰੋਸ ਆਉਂਦਾ ਕੋਈ ਨਾ ਕੋਈ?
ਰੋਸ ਰੋਸ ਤਾਂ ਬਾਈ ਹੁਣ ਤੈਨੂੰ ਦੇਖ ਲਾ, ਹੁਣ ਅੱਜ ਦੀ ਤੈਨੂੰ ਮੈਂ ਘਟਨਾ ਦੱਸਾਂ, ਹੁਣ ਮੈਂ ਅੱਜ ਉਹ ਤੇ ਹੀ ਬੜਾ ਜ਼ਿਕਰ ਨਹੀਂ ਕਰਨਾ ਚਾਹੁੰਦਾ।
ਹੂੰ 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 ਹੂੰ
ਸਾਨੂੰ ਤਾਂ ਹਮੇਸ਼ਾ ਇਹ ਬਹੁਤ ਵਾਰੀ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਕਿ ਜਿਨ੍ਹਾਂ ਨੇ ਅਸੀਂ ਲੜਦੇ ਹਾਂ, ਕਈ ਵਾਰੀ ਉਹ ਪਿੱਠ ਦਿਖਾ ਜਾਂਦੇ ਨੇ।
ਹੂੰ ਬਿਲਕੁਲ।
ਉਹ ਚੀਜ਼ ਦਾ ਤੁਹਾਨੂੰ ਸਭ ਨੂੰ ਪਤਾ। ਤੁਹਾਡਾ ਧੰਨਵਾਦ, ਤੁਸੀਂ ਆਏ ਹੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਹੂੰ
ਤੁਸੀਂ ਅਸੀਂ ਬਸ ਸਾਡਾ ਇੱਕੋ ਹੀ ਕਹਿਣਾ ਹੈ ਕਿ ਹੁਣ ਇਹ ਲੜਾਈ ਜਦੋਂ ਸਾਡੇ ਕੋਈ ਸੱਟ ਵੱਜਦੀ, ਅਸੀਂ ਦੁੱਗਣੇ ਹੋ ਕੇ ਨਿਕਲਦੇ ਹਾਂ।
ਹੂੰ
ਹੁਣ ਇਹ ਲੜਾਈ ਹੋਰ ਤੇਜ਼ ਕਰਾਂਗੇ।
ਹੂੰ
ਲੜਾਈਆਂ ਤਾਂ ਅਸੀਂ ਹੋਰ ਇਕੱਲੇ ਇਹ ਇਕੱਲੇ ਏਜੰਟ ਵਾਲੀ ਤਾਂ ਹੁਣ ਸਾਨੂੰ ਛੋਟੀ ਗੱਲ ਲੱਗਣ ਲੱਗ ਗਈ।
ਹਾਂ।
ਇਹ ਤਾਂ ਕੋਈ ਸਾਨੂੰ ਇਹ ਲੱਗਦਾ ਵੀ ਇਹ ਮੁੱਦਾ ਤਾਂ ਇਹ ਮੁੱਦਾ ਤਾਂ ਅਸੀਂ ਸਾਡੇ ਲਈ ਬੜਾ ਛੋਟਾ ਹੈ, ਅਸੀਂ ਹੋਰ ਬੜੇ ਮੁੱਦਿਆਂ ਤੇ ਜਿਹੜਾ ਵਰਕ ਕਰ ਰਹੇ ਹਾਂ।
ਹੂੰ ਪਿੱਛੇ ਤੁਸੀਂ ਬਾਬੇ ਵਾਲਾ ਮੁੱਦਾ ਵੀ ਚੁੱਕਿਆ ਸੀ ਇੱਕ, ਉਹਦਾ ਵੀ ਚੱਲ- ਚੱਲਦਾ ਰਹੇਗਾ ਹੁਣ?
ਹਾਂ, ਉਹ ਉਹ ਤਾਂ ਚੱਲਦਾ ਰੂ, ਸਭ ਨੂੰ ਸਭ ਦਾ ਜਿਹੜਾ ਜਿਹੜਾ ਸਿਸਟਮ ਦੇ ਖਿਲਾਫ ਆ ਨਾ, ਉਹਦੇ ਲਈ ਲੜਾਂਗੇ।
ਹੂੰ ਹੂੰ
ਪੰਜਾਬ ਦੀ ਜਵਾਨੀ ਦਾ ਪਤਾ ਲੱਗੂ, ਲੜਨ ਦਾ ਸਵਾਦ ਆਊਗਾ ਕਿ ਪੰਜਾਬ ਦੀ ਜਵਾਨੀ ਅਸਲ ਹੈ ਕੀ ਆ ਜਾਂ ਰਾਜਸਥਾਨ ਦੀ ਸਾਰੀ ਜਵਾਨੀ ਨੌਜਵਾਨੀ ਕੀ ਆ, ਉਹ ਪਤਾ ਲੱਗੂਗਾ ਕਿ ਮੁੱਦਿਆਂ ਦੀ ਲੜਾਈ।
ਹੂੰ ਹੂੰ
ਧੰਨਵਾਦ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਸਨ ਭਾਨਾ ਸਿੱਧੂ ਜਿਨ੍ਹਾਂ।
ਤਾਂ ਭਾਨਾ ਸਿੱਧੂ ਤੇ ਮਹਿੰਗਾ ਸਿੱਧੂ ਸੀਗੇ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ, ਜਿਹੜੇ ਇੱਥੇ ਮੱਥਾ ਟੇਕਣ ਆਏ ਸੀਗੇ, ਸ਼ੁਕਰਾਨਾ ਕਰਨ ਆਏ ਸੀਗੇ। ਪਰ ਇਹ ਗੱਲ ਜ਼ਰੂਰ ਹੈ ਕਿ ਬਾਹਠ ਦਿਨ ਜਿਹੜੇ ਮਹਿੰਗੇ ਦੇ ਅੰਦਰ ਲੰਘੇ ਨੇ, ਉਹ ਕਿਸ ਵਜ੍ਹਾ ਕਰਕੇ ਲੰਘੇ ਨੇ, ਕਿਉਂਕਿ ਚੰਡੀਗੜ੍ਹ ਪੁਲਿਸ ਜਿਹੜੀ ਐਫ ਆਈ ਆਰ ਦਰਜ ਕਰਦੀ ਹੈ, ਐਫ ਆਈ ਆਰ ਤੋਂ ਬਾਅਦ ਜਿਹੜਾ ਮਹਿੰਗੇ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਤਾਂ ਜੇਲ੍ਹ ਤੋਂ ਹੁਣ ਬਾਹਠ ਦਿਨ ਬਾਅਦ ਜਿਹੜਾ ਬਾਹਰ ਆਉਂਦਾ। ਗੁਰਦੁਆਰੇ ਮੱਥਾ ਟੇਕਣ ਤੋਂ ਬਾਅਦ ਅਸੀਂ ਗੱਲਬਾਤ ਕੀਤੀ ਹੈ, ਭਾਨਾ ਸਿੱਧੂ ਸੀਗੇ, ਮਹਿੰਗਾ ਸਿੱਧੂ ਸੀਗੇ, ਤਾਂ ਉਹਨਾਂ ਨੇ ਕਿਹਾ ਕਿ ਲੜਾਈ ਬੰਦ ਨਹੀਂ ਹੋਣੀ, ਇਹ ਲੜਾਈ ਇਸੇ ਤਰੀਕੇ ਨਾਲ ਜਾਰੀ ਰਹੂਗੀ, ਕਿਉਂਕਿ ਅਸੀਂ ਪੰਜਾਬ ਦੇ ਮੁੱਦੇ ਚੁੱਕ ਰਹੇ ਹਾਂ। ਹਾਲਾਂਕਿ ਜਿਹੜੇ ਕਈ ਹੈਗੇ ਲੋਕ ਸਾਡੀ ਮਦਦ ਕਰ ਰਹੇ ਸੀਗੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਇੱਥੇ ਵੀ ਹੁਣ ਕਾਫੀ ਲੋਕ ਜਿਹੜੇ ਨੌਜਵਾਨ ਮੁੰਡੇ ਇੱਥੇ ਆਏ ਹੋਏ ਸੀਗੇ, ਉਹਨਾਂ ਦਾ ਧੰਨਵਾਦ ਕਰ ਰਹੇ ਸੀਗੇ ਕਿ ਅਸੀਂ ਹੁਣ ਅੱਗੇ ਕੰਮ ਕਰਦੇ ਰਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮ ਸਹਿਯੋਗ ਦੇ ਸੀ ਨੀਰਜ, ਧੰਨਵਾਦ।